ਜਿਹੜੀਆਂ ਕਹਾਵਤਾਂ ਬਣੀਆਂ ਉਹ ਐਵੇਂ ਨਹੀਂ ਬਣੀਆਂ। ਕਹਿੰਦੇ ਹੁੰਦੇ ਆ ਗੂੰਗੇ ਦੀਆਂ ਰਮਜਾਂ ਗੂੰਗੇ ਦੀ ਮਾਂ ਪਛਾਣ ਲੈਂਦੀ ਹੈ। ਐਡੀ ਬਗੜੈਲ ਕੁੜੀ ਰੁਪਿੰਦਰ ਕੌਰ, ਇਹ ਕਿਵੇਂ ਹੋ ਸਕਦਾ ਕਿ ਉਹਦਾ ਪੇਕਾ ਪਰਿਵਾਰ ਇਹ ਗੱਲ ਨਾ ਜਾਣਦਾ ਹੋਵੇ ਕਿ ਸਾਡੀ ਧੀ ਇਸ ਤਰੀਕੇ ਦੀਆਂ ਹੱਦਾਂ ਬੰਨੇ ਟੱਪੀ ਬੈਠੀ ਆ?
ਜਦੋਂ ਆਪਣੇ ਹਾਵ ਭਾਵ ਦੇ ਵਿੱਚ, ਆਪਣੇ ਚਾਲ ਚਲਨ ਦੇ ਵਿੱਚ, ਆਪਣੀਆਂ ਗੱਲਾਂ ਦੇ ਵਿੱਚ, ਰਹਿਣ ਸਹਿਣ 'ਚ ਫਰਕ ਪਤਾ ਲੱਗਦਾ ਤੇ ਮਾਂ ਪਿਓ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ।
ਕਿ ਰੁਪਿੰਦਰ ਨੇ ਕੈਨੇਡਾ ਦੇ ਵਿੱਚੋਂ ਕ੍ਰਾਈਮ ਦਾ ਪੜ੍ਹਾਈ ਦਾ ਕੋਰਸ ਕੀਤਾ, ਕੀ ਇਹ ਸੱਚ ਹੈ?
ਲੜਕੀ ਕੇਸਗੀ ਬਾਰ੍ਹਵੀਂ ਤੱਕ ਸਜਾਉਂਦੀ ਸੀ ਤੇ ਜੇ ਕੇਸਗੀ ਸਜਾਉਂਦੀ ਸੀ ਉਸ ਤੋਂ ਭਾਵ ਹੈ ਉਹਦਾ ਅੰਮ੍ਰਿਤ ਛਕਿਆ ਹੋਇਆ। ਐਂਡ ਇਸ ਗੱਲ ਦੀ ਪੁਸ਼ਟੀ ਲੜਕੀ ਦੇ ਪਰਿਵਾਰ ਨੇ ਵੀ ਕੱਲ ਕਰਤੀ ਹੈ ਕਿ ਬਿਲਕੁਲ ਇਹ ਗੱਲ ਸਹੀ ਹੈ।
ਜੋ ਗੁਰਵਿੰਦਰ ਦੇ ਨਾਲ ਰੁਪਿੰਦਰ ਦਾ ਵਿਆਹ ਹੁੰਦਾ, ਉਸ ਤੋਂ ਪਹਿਲਾਂ ਹਰਕਮਲ ਦੇ ਨਾਲ ਰਿਲੇਸ਼ਨ 'ਚ ਸੀਗੀ ਕੋਈ, ਇਹ ਗੱਲ ਦੀ ਪੁਸ਼ਟੀ ਹੋਈ ਆ ਹੁਣ ਤਾਈਂ?
ਜੀ, ਕਿਉਂਕਿ ਜਿਹੜਾ ਤਿੰਨ ਨੰਬਰ ਮੁਲਜ਼ਮ ਹੈ ਪੰਜਾਬ ਪੁਲਿਸ ਨੇ ਫੜਿਆ, ਉਹਨਾਂ ਦੀ ਤਫਤੀਸ਼ 'ਚ ਆਇਆ, ਉਹ ਡੱਬਵਾਲੀ ਪਿੰਡ ਦਾ ਰਹਿਣ ਵਾਲਾ ਹੈ, ਡੱਬਵਾਲੀ ਦਾ, ਖਾਸ ਡੱਬਵਾਲੀ ਦਾ।
ਪਰ ਅਸੀਂ ਵੀ ਕੋਸ਼ਿਸ਼ ਕਰਾਂਗੇ malukatv ਦੇ ਵੱਲੋਂ ਕਿ ਪਿੰਡ ਬੱਲੂਆਣੇ ਦੇ ਵਿੱਚ ਪਹੁੰਚ ਗਏ, ਉੱਥੋਂ ਦੀ ਪੰਚਾਇਤ ਨੂੰ ਇਨਸਾਨੀਅਤ ਤੌਰ ਤੇ ਸਾਰੀਆਂ ਪਰਤਾਂ ਖੋਲ੍ਹਣੀਆਂ ਚਾਹੀਦੀਆਂ ਕਿ ਇਹ ਮੁੰਡਾ ਕਿੱਦਾਂ ਦਾ ਸੀ, ਇਹਦਾ ਘਰ-ਬਾਰ ਕਿੱਦਾਂ ਦਾ ਸੀ, ਇਹਦੇ ਕੋਲੇ ਕੀ ਪ੍ਰਾਪਰਟੀ ਆ, ਇੰਨੀਆਂ ਲਗਜ਼ਰੀ ਲਾਈਫ ਜਾਂ ਉਸ ਬੀਬੀ ਨੂੰ ਇੰਨੇ ਮਹਿੰਗੇ ਹੋਟਲਾਂ 'ਚ ਰੱਖਣਾ, ਇਹ ਕਿੱਥੋਂ ਪੈਸਾ ਆਉਂਦਾ ਸੀ?
ਕਿ ਪੰਜਾਬ ਪੁਲਿਸ ਦੇ ਵਿੱਚ ਤਿੰਨ ਬੀਬੀਆਂ ਨੇ ਇਸ ਵਕਤ, ਤੇ ਉਹ ਬੀਬੀਆਂ ਨੇ ਡੀਆਈਜੀ ਫਰੀਦਕੋਟ ਰੇਂਜ ਜਗਦੰਬੇ ਨਿਲੰਬਰੇ, ਇਹ ਮੈਡਮ ਹੈ ਇੱਕ ਡੀਆਈਜੀ ਹੈ ਫਰੀਦਕੋਟ ਦੀ, ਨਾਲ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਤੇ ਐਸਐਸਪੀ ਬਠਿੰਡਾ ਉਹ ਵੀ ਇੱਕ ਬੀਬੀ ਆ, ਉਹਦਾ ਨਾਮ ਹੈਗਾ ਅਮਨੀਤ ਕੌਂਡਲ।
ਹੂੰ ਹੂੰ
ਸੋ ਸਪੀਡ ਬਹੁਤ ਚੰਗੀ ਹੈ ਪੰਜਾਬ ਪੁਲਿਸ ਦੀ, ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ, ਪਰ ਇਹਦੇ ਵਿੱਚ ਬੜੇ ਹੀ ਐਂਗਲ ਕੱਢਣੇ ਬਾਕੀ ਹੈ, ਹੋਰ ਮੁਲਜ਼ਮ ਵੀ ਹੋਣਗੇ, ਇਹ ਮੰਨਣਾ ਪਰਿਵਾਰ ਦਾ।
ਹੂੰ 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 ਹਾਂ ਸੇਖੋਂ ਸਾਹਿਬ, ਸਵਾਗਤ ਹੈ ਤੁਹਾਡਾ malukatv ਤੇ ਜੀ।
ਬਾਈ ਜੀ, ਤੁਹਾਡੇ ਅਦਾਰੇ malukatv ਦਾ ਪਰਿਵਾਰ ਦੇ ਹੱਕ 'ਚ ਖੜਨ ਲਈ, ਪਰਿਵਾਰ ਦੀ ਆਵਾਜ਼ ਬੁਲੰਦ ਕਰਨ ਲਈ ਸ਼ਹਿਰ ਫਰੀਦਕੋਟ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਕਿ ਰੁਪਿੰਦਰ ਨੇ ਕੈਨੇਡਾ ਦੇ ਵਿੱਚੋਂ ਕ੍ਰਾਈਮ ਦਾ ਪੜ੍ਹਾਈ ਦਾ ਕੋਰਸ ਕੀਤਾ, ਕੀ ਇਹ ਸੱਚ ਆ?
ਆ ਬਿਲਕੁਲ ਜਸਵਿੰਦਰ ਜੀ, ਇਹ ਗੱਲ ਬਿਲਕੁਲ ਇੱਕ ਸੌ ਇੱਕ ਪਰਸੈਂਟ ਸੱਚ ਹੈ। ਉਹਨੇ ਇੱਕ ਡਿਪਲੋਮਾ ਕੀਤਾ ਹੋਇਆ ਜਿਹੜਾ ਹੈਗਾ ਕ੍ਰਿਮੀਨੋਲੋਜੀ। ਕ੍ਰਿਮੀਨੋਲੋਜੀ ਤੋਂ ਭਾਵ ਜੇ ਆਪਾਂ ਸਰਲ ਸ਼ਬਦਾਂ ਦੇ ਵਿੱਚ ਉਹਨੂੰ ਉਹਦੇ ਅਰਥ ਕੱਢੀਏ ਤਾਂ ਜਿੰਨੇ ਵੀ ਅੱਜ ਤੱਕ ਦੇਸ਼ਾਂ ਵਿਦੇਸ਼ਾਂ 'ਚ ਜਾਂ ਹਿੰਦੁਸਤਾਨ ਦੀ ਧਰਤੀ ਤੇ ਕੋਈ ਹਾਈਲਾਈਟਡ ਮਸਲੇ ਨੇ, ਮਰਡਰ ਨੇ, ਉਹਨਾਂ ਨੂੰ ਕਿ ਕਿਸ ਢੰਗ ਨਾਲ ਕੀਤਾ ਗਿਆ, ਉਹਨਾਂ ਨੂੰ ਫੜਿਆ ਕਿਸ ਢੰਗ ਨਾਲ ਕੀਤਾ ਗਿਆ, ਕਿਹੜੀ ਕਿਹੜੀ ਅੱਖ ਤੋਂ ਟੈਕਨੀਕਲ ਇਨਵੈਸਟੀਗੇਸ਼ਨ ਜਾਂ ਹੋਰ ਤਰੀਕੇ ਦੀਆਂ ਇਨਵੈਸਟੀਗੇਸ਼ਨਸ, ਯਾਨੀ ਕਿ ਆਮ ਸਧਾਰਨ ਜ਼ਿੰਦਗੀ ਦੇ ਵਿੱਚ ਕ੍ਰਿਮੀਨੋਲੋਜੀ ਦਾ ਕੋਈ ਕੰਮ ਨਹੀਂ। ਇਹ ਇੱਕ ਸਪੈਸ਼ਲਾਈਜੇਸ਼ਨ ਹੈ ਜਿਹੜੇ ਬੰਦੇ ਦਾ ਰੁੱਖ ਕ੍ਰਾਈਮ ਵੱਲ ਹੁੰਦਾ ਜਾਂ ਉਹਨੂੰ ਹੱਲ ਕਰਨ ਦੀ ਸੋਚ ਹੁੰਦੀ ਹੈ ਜਾਂ ਕ੍ਰਾਈਮ ਕਰਨ ਦੀ ਸੋਚ ਹੁੰਦੀ ਹੈ, ਉਹ ਇੱਕ ਇੰਟਰਸਟ ਹੁੰਦਾ। ਜਿਵੇਂ ਕਈਆਂ ਦਾ ਕ੍ਰਿਕਟ ਦੇ ਵਿੱਚ ਇੰਟਰਸਟ ਹੈ, ਖੇਡਾਂ ਦੇ ਵਿੱਚ ਇੰਟਰਸਟ ਹੈ, ਤੇ ਜਿਹੜੇ ਵੈਲ ਪੁਣੇ ਚ ਹੁੰਦੇ ਆ ਜਾਂ ਕੋਈ ਬੰਦੇ ਆਈਪੀਐਸ ਅਫਸਰ ਬਣਨਾ ਚਾਹੁੰਦੇ ਆ, ਉਹ ਇਸ ਕ੍ਰਿਮੀਨੋਲੋਜੀ ਦੇ ਸਬਜੈਕਟ ਨੂੰ ਆਪਟ ਕਰਦੇ ਆ। ਤੇ ਮੈਂ ਹੈਰਾਨ ਹੈ ਕਿ ਆਮ ਸਧਾਰਨ ਪਰਿਵਾਰ ਦੀ ਧੀ ਰੂਪਿੰਦਰ ਕੌਰ ਜਦੋਂ ਉਹ ਕੈਨੇਡਾ ਗਈ ਤਾਂ ਉਹਨੇ ਹੋਰ ਕੋਰਸ ਚੂਜ਼ ਕਰਨ ਦੀ ਥਾਂ ਤੇ ਕ੍ਰਿਮੀਨੋਲੋਜੀ ਹੀ ਕਿਉਂ ਚੂਜ਼ ਕੀਤਾ? ਇਸ ਤੋਂ ਇਹ ਲੱਗਦਾ ਹੈ ਕਿ ਜਦੋਂ ਦੀ ਉਹਦੀ ਪਰਵਰਿਸ਼ ਹੋ ਰਹੀ ਹੈ, ਉਹਦਾ ਬਚਪਨਾ ਜਾਂ ਉਹਦੀ ਜਿਹੜੀ ਨੌਜਵਾਨੀ ਦੀ ਜ਼ਿੰਦਗੀ ਸੀ, ਜਾਂ ਕੈਨੇਡਾ ਦੇ ਵਿੱਚ ਜਾ ਕੇ ਜਿਹੜਾ ਉਹਨੇ ਥੋੜਾ ਜਿਹਾ ਆਪਦਾ ਸਰਕਲ ਡਿਵੈਲਪ ਕੀਤਾ, ਉਹਦਾ ਜਿਹੜਾ ਮਾਈਂਡ ਸੈਟ ਹੈ ਉਹਦੇ ਕਿਤੇ ਨਾ ਕਿਤੇ ਬੈਕ ਐਂਡ ਤੇ ਕ੍ਰਾਈਮ ਪੈਟਰੋਲ ਵਰਗੀਆਂ ਚੀਜ਼ਾਂ ਜਾਂ ਕ੍ਰਿਮੀਨੋਲੋਜੀ ਸਬਜੈਕਟ ਹੈ ਜਿਹੜਾ, ਜਾਂ ਇਹਨੂੰ ਕਿਵੇਂ ਕੀਤਾ ਜਾ ਸਕਦਾ, ਇਹ ਮਤਲਬ ਮੈਂ ਇਹ ਸਮਝ ਰਿਹਾ ਵੀ ਉਹਦਾ ਇੰਟਰਸਟ ਸੀ ਇਸ ਪਾਸੇ।
ਸਰ, ਇਹ ਵੀ ਗੱਲ ਆ, ਦੱਸਿਆ ਗਿਆ ਕਿ ਇਹ ਸੱਚ ਆ ਕਿ ਕੁੜੀ ਤਾਂ ਅੰਮ੍ਰਿਤਧਾਰੀ ਸੀ, ਪਲੱਸ ਟੂ ਤੱਕ ਕੇਸ ਕੀ ਸਜਾਉਂਦੀ ਰਹੀ ਆ, ਬਾਹਰ ਜਾ ਕੇ ਉਹਨੇ ਸਾਰਾ ਕੁਝ ਛੱਡਤਾ ਤੇ ਅਜਿਹੇ ਸ਼ੌਂਕ ਪਾਲ ਲਏ?
ਬਿਲਕੁਲ, ਲੜਕੀ ਕੇਸਗੀ ਬਾਰ੍ਹਵੀਂ ਤੱਕ ਸਜਾਉਂਦੀ ਸੀ ਤੇ ਜੇ ਕੇਸਗੀ ਸਜਾਉਂਦੀ ਸੀ ਉਸ ਤੋਂ ਭਾਵ ਹੈ ਉਹਦਾ ਅੰਮ੍ਰਿਤ ਛਕਿਆ ਹੋਇਆ। ਐਂਡ ਇਸ ਗੱਲ ਦੀ ਪੁਸ਼ਟੀ ਲੜਕੀ ਦੇ ਪਰਿਵਾਰ ਨੇ ਵੀ ਕੱਲ ਕਰਤੀ ਹੈ ਕਿ ਬਿਲਕੁਲ ਇਹ ਗੱਲ ਸਹੀ ਹੈ। ਤੇ ਕੈਨੇਡਾ ਜਾ ਕੇ ਜਿਹੜਾ ਹੈਗਾ ਉਹ ਗੁਰੂ ਸਾਹਿਬ ਦਾ ਦਿੱਤਾ ਹੋਇਆ ਬਾਣਾ, ਮੈਂ ਤਾਂ ਇਹ ਸਮਝਦਾ ਵੀ ਜਾਂ ਤਾਂ ਪਾਓ ਨਾ, ਜੇ ਪਾਇਆ ਤਾਂ ਫਿਰ ਜ਼ਿੰਦਗੀ ਰਹਿੰਦੀ ਜ਼ਿੰਦਗੀ ਤਾਈਂ ਉਹਦਾ ਸਤਿਕਾਰ ਕਰੋ, ਵਿੱਚ ਵਿਚਾਲਾ ਨਾ ਹੋਣਾ ਚਾਹੀਦਾ। ਸੋ ਬਾਹਰ ਜਾ ਕੇ ਉਸ ਲੜਕੀ ਨੇ ਜਿਹੜਾ ਹੈਗਾ ਉਹ ਆਪਦਾ ਬਾਣਾ ਧਾਰਤਾ ਤੇ ਆਪਦੀ ਜਿਹੜੀ ਜ਼ਿੰਦਗੀ ਨੂੰ ਮਾਡਰਨ ਬਣਾ ਕੇ ਟੈਟੂਆਂ ਦੇ ਵਿੱਚ, ਉੱਥੋਂ ਦੇ ਲਾਈਫ ਸਟਾਈਲ ਦੇ ਵਿੱਚ, ਉੱਥੋਂ ਦੇ ਵੈਸਟਰਨ ਕਲਚਰ ਦੇ ਵਿੱਚ ਉਹ ਰੰਗੀ ਗਈ।
ਸਰ, ਮੈਰਿਜ ਤੋਂ ਬਾਅਦ ਹੀ ਕੈਨੇਡਾ ਜਾਂਦੀ ਹੈ ਜਾਂ ਪਹਿਲਾਂ ਚਲੀ ਗਈ ਸੀ?
ਨਹੀਂ, ਉਹ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਕਿ ਉਹ ਕੈਨੇਡਾ ਚਲੀ ਗਈ ਸੀ, ਵਿਆਹ ਤਾਂ ਉਹਦਾ ਦੋ ਹਜ਼ਾਰ ਤੇਈ ਚ ਹੋਇਆ।
ਫਿਰ ਉਹਦੇ ਪੇਰੈਂਟਸ ਨੇ ਇਹ ਗੱਲ ਕਦੇ ਉਹਨੂੰ ਆਈ ਨੂੰ ਜਾਂ ਉੱਥੇ ਗਈ ਨੂੰ ਪੁੱਛੀ ਨਹੀਂ ਵੀ ਭਾਈ ਤੂੰ ਕੇਸ ਕੀ ਉਤਾਰਤੀ, ਅੰਮ੍ਰਿਤ ਛੱਡਤਾ, ਕੀ ਇਹ ਪਰਿਵਾਰ ਨੇ ਨਹੀਂ ਪੁੱਛਿਆ ਉਹਨਾਂ ਨੂੰ?
ਦੇਖੋ, ਇਹ ਗੱਲ ਇਹੀ ਹੈ, ਕਈ ਬਿਆਨਾਂ ਦੀ ਆਪਸ 'ਚ ਕੰਟਰਾਡਿਕਸ਼ਨ ਹੋ ਰਹੀ ਹੈ। ਯਾਨੀ ਕਿ ਇਸ ਘਟਨਾ ਦੇ ਹੋਣ ਤੋਂ ਬਾਅਦ ਮਾਵਾਂ ਦੇ ਪੁੱਤ ਪਹਿਲਾਂ ਵੀ ਮਰੇ ਆ, ਲੇਕਿਨ ਜੋ ਇਸ ਘਟਨਾ ਦੇ ਵਿੱਚ, ਇਸ ਬਰੂਟਲ ਮਰਡਰ ਦੇ ਵਿੱਚ, ਇਸ ਸੋਚੀ ਸਮਝੀ ਇੱਕ ਪਲੈਨਿੰਗ ਦੇ ਤਹਿਤ ਕੀਤੇ ਗਏ ਪਿੰਡ ਸੁੱਖਣ ਵਾਲਾ ਗੁਰਵਿੰਦਰ ਦੇ ਮਰਡਰ ਦੇ ਵਿੱਚ ਜੋ ਮੀਡੀਆ ਨੇ ਰੋਲ ਅਦਾ ਕੀਤਾ, ਇਸ ਮੀਡੀਆ ਦੇ ਰੋਲ ਤੋਂ ਬਾਅਦ ਜਿੰਨੀ ਹਾਈਪ ਇਸ ਕਤਲ ਨੂੰ ਮਿਲੀ ਹੈ, ਜਿਹੜਾ ਮਰਡਰ ਹੋਇਆ, ਉਹਦੇ ਵਿੱਚ ਕਈ ਸਟੇਟਮੈਂਟਾਂ ਨਿਕਲ ਕੇ ਆ ਰਹੀਆਂ। ਯਾਨੀ ਕਿ ਇੱਕ ਤਫਤੀਸ਼ ਤਾਂ ਪੰਜਾਬ ਪੁਲਿਸ ਜ਼ਿਲ੍ਹਾ ਫਰੀਦਕੋਟ ਦੀ ਆਪਦੇ ਪੱਧਰ ਤੇ ਕਰ ਰਹੀ ਹੈ, ਇੱਕ ਜਿਹੜੀ ਤਫਤੀਸ਼ ਹੈ ਉਹ ਪੰਜਾਬੀ ਕਰ ਰਹੇ ਨੇ, ਭਾਵੇਂ ਉਹ ਕੈਨੇਡਾ 'ਚ ਬੈਠੇ ਨੇ, ਭਾਵੇਂ ਉਹ ਪਿੰਡ ਸੁੱਖਣ ਵਾਲਾ ਦੇ ਰਹਿਣ ਵਾਲੇ ਆ, ਭਾਵੇਂ ਉਹ ਪੰਜਾਬ ਦੇ ਜੰਪਲ ਨੇ ਰਹਿਣ ਵਾਲੇ ਆ, ਹਰ ਕੋਈ ਇਸ ਗੱਲ ਦੀ ਤਫਤੀਸ਼ ਕਰ ਰਿਹਾ ਹੈ ਕਿ ਕੌਣ ਸਹੀ ਸੀ, ਕੌਣ ਗਲਤ ਸੀ, ਕਿਹਦਾ ਕਿੰਨਾ ਰੋਲ ਸੀ, ਕਿਹਨੇ ਕਿੰਨੀ ਕੁ ਸ਼ਰਾਰਤ ਕੀਤੀ ਹੈ। ਬਿਲਕੁਲ ਤੁਹਾਡਾ ਸਵਾਲ ਵਾਜਬ ਹੈ ਕਿ ਜੇ ਇੱਕ ਬੇਟੀ ਨੇ ਕੈਨੇਡਾ 'ਚ ਜਾ ਕੇ ਵੈਸਟਰਨ ਕਲਚਰ ਅਪਣਾ ਲਿਆ ਤਾਂ ਉਹਦੇ ਮਦਰ ਫਾਦਰ ਨੇ ਉਹਨੂੰ ਕਿਉਂ ਨਹੀਂ ਟੋਕਿਆ ਜਾਂ ਉਸ ਦੇ ਉੱਤੇ ਕਿਉਂ ਨਹੀਂ ਨਕੇਲ ਕਸੀ ਜਾਂ ਉਹਦੇ ਹਾਵ ਭਾਵ ਨੂੰ ਵੇਖਦੇ ਹੋਏ, ਕਿਉਂਕਿ ਦੇਖੋ ਇੱਕ ਮਾਂ-ਬਾਪ ਦਾ ਇੱਕ ਬੱਚੇ ਨਾਲ ਵਿਦੇਸ਼ਾਂ 'ਚ ਬੈਠੇ ਫੋਨ ਤੇ ਆਮ ਹੀ ਵੀਡੀਓ ਕਾਲ ਹੁੰਦੀ ਹੈ, ਗੱਲ ਹੁੰਦੀ ਹੈ, ਤਾਂ ਪਾਖਿਆ ਕਿਤੇ ਕਿਤੇ ਭਿਣਕ ਪੈ ਜਾਂਦੀ ਹੈ ਕਿ ਮੇਰਾ ਬੱਚਾ ਜਿਹੜਾ ਉਹ ਕਿੱਧਰ ਨੂੰ ਜਾ ਰਿਹਾ, ਉਹਨੂੰ ਮੈਂ ਕਿੱਥੇ ਰੋਕਣਾ, ਕਿੱਥੇ ਦੱਸਣਾ ਵੀ ਸਹੀ ਹੈ, ਗਲਤ ਹੈ। ਸੋ ਇਹ ਕੰਟਰਾਡਿਕਸ਼ਨ ਸਟੇਟਮੈਂਟਸ ਦੀ ਚੱਲ ਰਹੀ ਹੈ ਕਿ ਜੇ ਮਦਰ ਫਾਦਰ ਨੂੰ ਲੜਕੀ ਦੇ ਨੂੰ ਇਹਨਾਂ ਗੱਲਾਂ ਦਾ ਅਨੁਭਵ ਸੀ ਵੀ ਸਾਡੀ ਕੁੜੀ ਲੋੜ ਤੋਂ ਵੱਧ ਮਾਡਰਨ ਹੈ, ਫਿਰ ਇਸ ਗੁਰਵਿੰਦਰ ਸਿੰਘ ਜਿਹੜਾ ਇੱਕ ਘਰੇਲੂ ਮੁੰਡਾ ਸੀ, ਜਿਹੜਾ ਇੱਕ ਸਾਬਤ ਸਰੂਪ ਪੱਗ ਬੰਨਣ ਵਾਲਾ ਮੁੰਡਾ ਸੀ, ਜਿਹਦਾ ਟੈਟੂਆਂ 'ਚ ਕੋਈ ਵਿਸ਼ਵਾਸ ਨਹੀਂ, ਉਸ ਮੁੰਡੇ ਗੁਰਵਿੰਦਰ ਸਿੰਘ ਦਾ ਵੈਸਟਰਨ ਕਲਚਰ 'ਚ ਕੋਈ ਲੈਣਾ ਦੇਣਾ ਨਹੀਂ। ਉਹ ਇੱਕ ਬਿਲਕੁਲ ਆਮ ਸਧਾਰਨ ਇੱਕ ਜੱਟ ਜ਼ਿਮੀਦਾਰ ਪਰਿਵਾਰ ਦਾ ਇੱਕ ਸਿੱਧਾ ਸਾਦਾ ਸ਼ਰੀਫ ਬੰਦਾ, ਜਿਹਦੇ ਬਾਰੇ ਪਿੰਡ ਵਾਲਿਆਂ ਨੇ ਗਵਾਹੀ ਦਿੱਤੀ ਹੈ ਕਿ ਅਸੀਂ ਜਿਹੜਾ ਹੈਗਾ ਇਹਨੂੰ ਕਦੇ ਸੱਥ 'ਚ ਨਹੀਂ ਵੇਖਿਆ। ਤੇ ਜੱਟਾਂ ਦੇ ਮੁੰਡੇ ਜਸਵਿੰਦਰ ਜੀ ਪੜ੍ਹਦੇ ਨਹੀਂ ਹੁੰਦੇ।
ਹੂੰ
ਜੱਟਾਂ ਦੇ ਮੁੰਡਿਆਂ ਨੇ ਜੇ ਡਬਲ ਐਮ ਏ ਕਰ ਲਈ ਇਹਦਾ ਮਤਲਬ ਉਹ ਮੁੰਡਾ ਬਹੁਤ ਕਾਬਲ ਹੈ।
ਹਾਂ, ਉਹ ਵੀ ਇੰਨੀ ਪ੍ਰਾਪਰਟੀ ਹੋਣ ਦੇ ਬਾਵਜੂਦ।
ਬਿਲਕੁਲ ਬਿਲਕੁਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਸ ਮੁੰਡੇ ਨੇ ਡਬਲ ਐਮ ਏ ਕੀਤੀ ਹੈ ਗੁਰਵਿੰਦਰ ਨੇ। ਉਹਦੇ ਫਾਦਰ ਕੁਲਦੀਪ ਸਿੰਘ ਨੇ ਗੱਲਾਂ ਦੱਸੀਆਂ ਸਾਰੀਆਂ। ਐਂਡ ਉਸ ਮੁੰਡੇ ਦਾ ਕੋਈ ਨੈਗੇਟਿਵ ਰਿਕਾਰਡ ਹੀ ਹੈ ਨਹੀਂ, ਨਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ, ਨਾ ਉਸ ਦੇ ਪਿੰਡ ਸੁੱਖਣ ਵਾਲੇ ਦਾ, ਨਾ ਫਰੀਦਕੋਟ ਸ਼ਹਿਰ ਦਾ, ਨਾ ਜਿਹੜੇ ਬੈਂਕ ਇੰਡਸਲੈਂਡ ਬੈਂਕ ਦੇ ਵਿੱਚ ਉਹ ਕੰਮ ਕਰਦਾ ਸੀ, ਨਾ ਉੱਥੋਂ ਦਾ। ਹਰ ਕੋਈ ਬੰਦਾ ਇੱਕੋ ਹੀ ਗੱਲ ਕਹਿੰਦਾ, ਇੱਥੋਂ ਤੱਕ ਕਿ ਕੱਲ ਮੈਨੂੰ ਸੁਣਨ ਚ ਮਿਲਿਆ ਕਿ ਲੜਕੀ ਦੇ ਮਾਂ-ਬਾਪ ਨੇ ਵੀ ਆਪਦੇ ਜਵਾਈ ਦੀ ਤਾਰੀਫ ਕੀਤੀ ਹੈ ਕਿ ਇਹ ਇੱਕ ਸ਼ਰੀਫ ਤੇ ਕਾਬਲ ਲੜਕਾ ਸੀ ਜਿਹਨੂੰ ਸਾਡੀ ਕੁੜੀ ਨੇ ਮੌਤ ਦੇ ਘਾਟ ਆਪਦੇ ਆਸ਼ਕ ਨਾਲ, ਬੱਲੂਆਣੇ ਵਾਲਾ ਜਿਹੜਾ ਹਰਕਮ ਵਾਲਾ, ਉਹਦੇ ਨਾਲ ਰਲ ਕੇ ਤੇ ਉਹਦੇ ਗਾਂਹ ਹੋਰ ਦੋਸਤਾਂ ਨਾਲ ਰਲ ਕੇ ਇਹ ਜਿਹੜਾ ਬਰੂਟਲ ਮਰਡਰ ਕੀਤਾ। ਹੁਣ ਉਹ ਪਰਿਵਾਰ ਵੀ ਉਹਦੀ ਸ਼ਰਾਫਤ ਦੀ ਗਵਾਹੀ ਭਰ ਰਿਹਾ।
ਸਰ, ਇੱਕ ਗੱਲ ਤਾਂ ਹੈ, ਜਿਹੜਾ ਕਤਲ ਆ, ਜਿਹੜਾ ਮਰਡਰ ਆ, ਉਹ ਇੱਕੇਦਮ ਤਾਂ ਨਹੀਂ ਹੋ ਗਿਆ। ਰੁਪਿੰਦਰ ਨੇ ਜਾਂ ਹਰਕਮਲ ਨੇ ਜਾਂ ਜਿਹੜਾ ਵਿਸ਼ਵਜੀਤ ਆ, ਉਹਦੇ ਕਰਕੇ ਇੱਕੇਦਮ ਤਾਂ ਨਹੀਂ ਕਤਲ ਹੋਇਆ ਹੋਣਾ। ਆਖਰਕਾਰ ਗੁਰਵਿੰਦਰ ਨੂੰ ਜਿਵੇਂ ਇਹ ਗੱਲਾਂ ਸਾਹਮਣੇ ਆਈਆਂ ਵੀ ਕਦੇ ਉਹਨੂੰ ਨਸ਼ੇ ਦਾ ਟੀਕਾ ਦਿੱਤਾ ਜਾਂਦਾ ਸੀ, ਨਸ਼ੇ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਸੀ, ਉਹਦੇ ਸਹੁਰੇ ਪਰਿਵਾਰ ਨੂੰ, ਉਹਨੇ ਉਹਦੇ ਸੱਸ ਸਹੁਰੇ ਨੂੰ ਆਪਣੇ ਨੂੰ ਕੈਨੇਡਾ ਭੇਜ ਦਿੱਤਾ। ਇਹ ਤਾਂ ਨਹੀਂ ਹੋ ਸਕਦਾ ਵੀ ਪੇਕੇ ਪਰਿਵਾਰ ਨੂੰ ਇਸ ਗੱਲ ਦਾ ਪਤਾ ਹੀ ਨਾ ਹੋਵੇ।
ਜਸਵਿੰਦਰ ਜੀ, ਇਸ ਸਾਰੀ ਕਹਾਣੀ ਦਾ ਜਿਹੜਾ ਧੁਰਾ ਹੈ ਉਹ ਤੁਹਾਡੇ ਜ਼ਿਲ੍ਹਾ ਬਠਿੰਡੇ 'ਚ ਹੀ ਹੈ। ਤੁਸੀਂ ਵੀ ਬਠਿੰਡੇ ਦੇ ਰਹਿਣ ਵਾਲੇ ਹੋ, ਮਲੂਕੇ ਦੇ ਰਹਿਣ ਵਾਲੇ ਹੋ, ਤੁਹਾਡਾ ਚੈਨਲ ਵੀ ਬਠਿੰਡੇ ਜ਼ਿਲ੍ਹੇ ਦੇ ਮਲੂਕੇ ਨਾਲ ਸੰਬੰਧ ਰੱਖਦਾ ਹੈ। ਇਸ ਕਹਾਣੀ ਦਾ ਜਿਹੜਾ ਅਸਲ ਧੁਰਾ ਹੈ ਉਹ ਬਠਿੰਡੇ ਦੇ ਬੱਲੂਆਣੇ 'ਚ ਹੈ। ਜਿਹੜਾ ਉਹ ਮੁੰਡਾ ਹਰਕਮਲਪ੍ਰੀਤ ਹੈ, ਉਹ ਬੰਦਾ ਇਸ ਲੜਕੀ ਨਾਲ ਰਲ ਕੇ ਜਿਹੜੀ ਇਹ ਸਾਰੀ ਕਹਾਣੀ ਹੈ, ਸਾਰੀ ਪਲੈਨਿੰਗ ਹੈ, ਇਹ ਪਤਾ ਨਹੀਂ ਕਦੋਂ ਦੀ ਚੱਲ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਲੜਕੀ ਦੋ ਸਾਲਾਂ ਬਾਅਦ ਵਾਪਸ ਮੁੜੀ ਹੈ। ਤੇਈ ਦੇ ਵਿੱਚ, ਦੋ ਹਜ਼ਾਰ ਤੇਈ ਚ ਉਸ ਲੜਕੀ ਦਾ ਗੁਰਵਿੰਦਰ ਸਿੰਘ ਦਾ ਵਿਆਹ ਹੁੰਦਾ। ਉਹ ਇੱਕ ਮਹੀਨਾ ਆਪਦੇ ਘਰ ਵਾਲੇ ਨਾਲ ਰਹਿ ਕੇ ਕੈਨੇਡਾ ਚਲੀ ਜਾਂਦੀ ਹੈ। ਦੋ ਸਾਲਾਂ ਬਾਅਦ ਫੀਸ ਨਾ ਭਰਨ ਦੀ ਸੂਰਤ ਦੇ ਵਿੱਚ ਉਹਨੂੰ ਵਾਪਸ ਆਉਣਾ ਪੈਂਦਾ।
ਡਿਪੋਰਟ ਕੀਤਾ ਕਿ ਵੈਸੇ ਆਈ ਹੈ?
ਨਾ ਨਾ, ਡਿਪੋਰਟ ਡਿਪੋਰਟ ਵਾਲੀ ਗੱਲ ਅਫਵਾਹ ਹੈ। ਉਹ ਵੈਸੇ ਆਈ ਹੈ ਕਿਉਂਕਿ ਉੱਥੋਂ ਦੇ ਕੋਰਸਾਂ ਨੂੰ ਜਿਹੜੀ ਫੀਸ ਚਾਹੀਦੀ ਸੀ ਉਸ ਲੜਕੀ ਕੋਲੇ ਹੈ ਨਹੀਂ ਸੀ, ਕਿਉਂਕਿ ਉਹ ਖਰਚਾ ਹੀ ਇੰਨਾ ਕਰਦੀ ਹੈ ਲੜਕੀ। ਉਹਦੇ ਤੁਸੀਂ ਲਾਈਫ ਸਟਾਈਲ ਵੇਖੋ ਉਹਦਾ ਕਿੱਡਾ ਹਾਈ ਫਾਈ ਹੈ। ਸੋ ਕੈਨੇਡਾ ਦੇ ਵਿੱਚ ਹਾਈ ਫਾਈ ਲਾਈਫ ਸਟਾਈਲ ਵਾਸਤੇ ਪੈਸੇ ਚਾਹੀਦੇ ਆ। ਉਹ ਕੋਰਸ ਵਾਸਤੇ ਪੈਸੇ ਭਰਨੇ ਸੀ, ਉਹਨੂੰ ਵਾਪਸ ਆਉਣਾ ਪਿਆ। ਸਹੁਰਾ ਸਾਹਿਬ ਨੇ ਕਿਹਾ ਵੀ ਤੁਸੀਂ ਆਪਦੇ ਘਰੇ ਆਓ, ਆਪਦੇ ਘਰ ਵਾਲੇ ਕੋਲੇ ਆਓ। ਤਾਂ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਲੜਕੀ ਵਾਪਸ ਪੰਜਾਬ ਦੋ ਸਾਲਾਂ ਬਾਅਦ ਪਿੰਡ ਸੁੱਖਣ ਵਾਲੇ ਆਉਂਦੀ ਆ। ਮੈਨੂੰ ਇਹ ਲੱਗਦਾ ਕਿ ਇਹ ਉਹਦੇ ਆਉਣ ਤੋਂ ਲੈ ਕੇ ਮਰਨ ਤੱਕ ਇਹਨਾਂ ਗਿਆਰਾਂ ਮਹੀਨਿਆਂ ਦੇ ਵਿੱਚ ਕਈ ਸਾਜ਼ਿਸ਼ਾਂ ਬਣੀਆਂ ਹੋਣੀਆਂ, ਕਈ ਪਲੈਨਿੰਗਾਂ ਬਣੀਆਂ ਹੋਣੀਆਂ, ਕਿਉਂਕਿ ਤੁਸੀਂ ਵੇਖੋ ਕਿ ਆਪਾਂ ਇੱਕ ਸਧਾਰਨ ਕਿਸੇ ਜਾਨਵਰ ਦੇ ਬੱਚੇ ਨੂੰ ਮਾਰਨ ਲੱਗੇ ਹਜ਼ਾਰ ਵਾਰ ਸੋਚਦੇ ਹਾਂ, ਤੇ ਜਿਸ ਬੰਦੇ ਨਾਲ ਚਾਰ ਲਾਵਾਂ ਲਈਆਂ ਹੋਣ, ਗੁਰੂ ਸਾਹਿਬ ਦੀ ਹਾਜ਼ਰੀ ਚ ਲਈਆਂ ਹੋਣ, ਉਸ ਬੰਦੇ ਨੂੰ ਮਾਰਨ ਦੀ ਪਲੈਨਿੰਗ ਦੇ ਵਿੱਚ ਕਿੰਨਾ ਵਹਿਸ਼ੀਪੁਣਾ ਹੋਊਗਾ, ਕਿੰਨਾ ਅੰਦਰੋਂ ਉਹਦੀ ਕਨਸਪੀਰੇਸੀ ਦਿਮਾਗ ਦੇ ਵਿੱਚ ਚੱਲ ਰਹੀ ਹੋਊਗੀ ਕਿ ਅਸੀਂ ਇਸ ਤਰੀਕੇ ਨਾਲ ਮਾਰ ਸਕਦੇ ਹਾਂ, ਇਸ ਤਰੀਕੇ ਨਾਲ। ਜਿਵੇਂ ਗੱਲਾਂ ਚੱਲ ਵੀ ਰਹੀਆਂ ਕਿ ਚਿੱਟੇ ਨਾਲ ਮਾਰਨ ਦੀ ਗੱਲ, ਉਹ ਵੀ ਇੱਕ ਥਿਊਰੀ ਚੱਲ ਰਹੀ ਹੈ ਕਿ ਚਿੱਟੇ ਨਾਲ ਮਾਰਨ ਦੀ ਇਸ ਲੜਕੀ ਦੀ ਪਲੈਨਿੰਗ ਸੀ ਵੀ ਉਹਦੇ ਟੀਕਾ ਓਵਰਡੋਜ਼ ਦਾ ਲਾ ਲਓ, ਨਾਲ ਕਿ ਉਹਨੂੰ ਨਸ਼ੀਲੀਆਂ ਗੋਲੀਆਂ ਦੇ ਕੇ ਮਾਰਨ ਦੀ ਪਲੈਨਿੰਗ, ਉਹ ਵੀ ਇੱਕ ਥਿਊਰੀ ਹੈ ਇਨਵੈਸਟੀਗੇਸ਼ਨ, ਕਿਉਂਕਿ ਮੈਂ ਨੇੜਿਓਂ ਨਹੀਂ ਵੇਖਿਆ। ਜੋ ਗੱਲਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਜਾਂ ਪਿੰਡ ਵਾਲਿਆਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਆ ਰਹੀਆਂ, ਉਹ ਹੈ ਕਿ ਪਲੈਨਿੰਗ ਲੰਬੇ ਸਮੇਂ ਤੋਂ ਚੱਲ ਰਹੀ ਸੀ, ਲੇਕਿਨ ਕਿਸੇ ਕਾਰਨਾਂ ਕਰਕੇ ਉਸ ਪਲੈਨਿੰਗ ਦੇ ਮੁਤਾਬਕ ਇਹ ਜਿਹੜਾ ਹੈਗਾ ਮਰਡਰ ਨਹੀਂ ਹੋ ਪਾਇਆ ਤੇ ਅਚਾਨਕ ਹਾਲਾਤ ਬਦਲ ਗਏ ਤੇ ਉਸ ਗੁਰਵਿੰਦਰ ਸਿੰਘ ਮਾਪਿਆਂ ਦੇ ਕੱਲੇ ਕੱਲੇ ਪੁੱਤ ਨੂੰ ਗਲਾ ਘੁੱਟ ਕੇ, ਤੇ ਗਲਾ ਤਾਂ ਘੁੱਟਿਆ ਹੀ ਘੁੱਟਿਆ, ਸਾਹ ਬੰਦ ਕਰਕੇ ਗਲਾ ਘੁੱਟ ਕੇ ਉਹਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ। ਉਹਦੇ ਵਿੱਚ ਉਸ ਮੁੰਡੇ ਦੇ ਸਰੀਰ ਤੇ ਲਗਭਗ ਪੰਦਰਾਂ ਤੋਂ ਵੱਧ ਰਗੜਾਂ ਨੇ, ਸੱਟਾਂ ਨੇ, ਜਿਸ ਤੋਂ ਇਹ ਸਾਬਤ ਹੁੰਦਾ ਵੀ ਉਹਨੇ ਆਪਦੇ ਬਚਾਅ ਦੀ ਕੋਸ਼ਿਸ਼ ਕੀਤੀ।
ਉਸ ਰਾਤ, ਕਿਉਂਕਿ ਮਰਡਰ ਹੁੰਦਾ ਹੈ ਮਲੂਕਾ ਸਾਹਿਬ ਤੇਈ ਅਠਾਈ ਤਰੀਕ ਤੇ ਉਨੱਤੀ ਤਰੀਕ ਦੀ ਦਰਮਿਆਨੀ ਰਾਤ, ਰਾਤ ਨੂੰ ਮਰਡਰ ਹੁੰਦਾ। ਇਹਦਾ ਮਤਲਬ ਉਸ ਮੁੰਡੇ ਨੇ ਜੱਦੋ ਜਹਿਦ ਕੀਤੀ, ਜਾਂ ਤਾਂ ਉਹ ਸੈਂਸਸ ਦੇ ਵਿੱਚ ਨਹੀਂ ਸੀ, ਕੁਛ ਉਹਨੂੰ ਦਿੱਤਾ ਹੋਇਆ ਸੀਗਾ, ਜਾਂ ਉਸ ਮੁੰਡੇ ਤੇ ਇਹ ਸਾਰੇ ਜਾਣੇ ਹਾਵੀ ਹੋ ਗਏ। ਹਾਵੀ ਹੋ ਕੇ, ਕਿਉਂਕਿ ਤਿੰਨ ਮੁਲਜ਼ਮ ਤਾਂ ਪੁਲਿਸ ਨੇ ਫੜ ਲਏ, ਪੋਸਿਬਿਲਿਟੀ ਹੈ ਕਿ ਹੋਰ ਵੀ ਮੁਲਜ਼ਮ ਇਸ ਮੁਕੱਦਮੇ ਦੇ ਵਿੱਚ ਹੌਲੀ ਹੌਲੀ ਤਫਤੀਸ਼ ਦੇ ਵਿੱਚ ਆ ਜਾਣ, ਤਾਂ ਉਹਨਾਂ ਨੇ ਜਿਹੜਾ ਹੈਗਾ ਇਹ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਮਰਡਰ ਕੀਤਾ।
ਸਰ, ਇਹ ਗੱਲ ਦੱਸਿਓ, ਗੁਰਵਿੰਦਰ ਦੇ ਨਾਲ ਰੁਪਿੰਦਰ ਦਾ ਵਿਆਹ ਹੁੰਦਾ, ਉਸ ਤੋਂ ਪਹਿਲਾਂ ਹਰਕਮਲ ਦੇ ਨਾਲ ਰਿਲੇਸ਼ਨ 'ਚ ਸੀਗੀ ਕੋਈ, ਇਹ ਗੱਲ ਦੀ ਪੁਸ਼ਟੀ ਹੋਈ ਆ ਹੁਣ ਤਾਈਂ?
ਜੀ। ਬਿਲਕੁਲ, ਮੈਂ ਇੱਕ ਸੌ ਦਸ ਪਰਸੈਂਟ ਇਸ ਗੱਲ ਦੀ ਪੁਸ਼ਟੀ ਕਰਦਾ। ਦੋ ਥਿਊਰੀਜ਼ ਹੈ ਕਿ ਕੁਝ ਤਾਂ ਇਨਵੈਸਟੀਗੇਸ਼ਨ ਪਾਰਟ ਜਾਂ ਲੋਕ ਇਹ ਕਹਿ ਰਹੇ ਆ ਵੀ ਇਹ ਸਾਲ ਪਹਿਲਾਂ ਹੀ ਇਸ ਮੁੰਡੇ ਨੂੰ ਮਿਲੀ ਸੀ, ਲੇਕਿਨ ਮੇਰੇ ਪੜਤਾਲ ਦੇ ਮੁਤਾਬਕ ਇਹ ਦੋ ਹਜ਼ਾਰ ਤੇਈ ਦੇ ਵਿਆਹ ਤੋਂ ਪਹਿਲਾਂ ਇਸ ਮੁੰਡੇ ਨੂੰ ਜਾਣਦੀ ਸੀ। ਉਹ ਕਿਸੇ ਢੰਗ ਨਾਲ ਜਾਣਦੀ ਹੋਵੇ, ਪਰ ਇਹ ਜਾਣਦੇ ਸੀ।
ਇੱਕ ਗੱਲ, ਹਰਕਮਲ ਵੀ ਕੈਨੇਡਾ ਸੀ?
ਬਿਲਕੁਲ, ਹਰਕਮਲ ਕੈਨੇਡਾ ਗਿਆ ਹੋਇਆ ਸੀ, ਉਹ ਕੈਨੇਡਾ ਤੋਂ ਵਾਪਸ ਆਇਆ ਹੋਇਆ। ਇਹ ਵੀ ਜਾਂਚ ਚੱਲ ਰਹੀ ਹੈ ਕਿ ਉਹ ਡਿਪੋਰਟ ਹੋਇਆ, ਕੋਈ ਨਸ਼ਿਆਂ ਦੇ ਕਾਰੋਬਾਰ ਕੈਨੇਡਾ ਦੇ ਵਿੱਚ ਚੱਲ ਰਿਹਾ ਸੀਗਾ।
ਮੈਰਿਡ ਆ ਹਰਕਮਲ?
ਬਿਲਕੁਲ ਨਹੀਂ, ਅਨਮੈਰਿਡ ਹੈ, ਬਿਲਕੁਲ ਅਨਮੈਰਿਡ ਹੈ। ਐਂਡ ਮਲੂਕਾ ਸਾਹਿਬ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਬੜੀ ਦਿਲਚਸਪ ਹੈ ਕਿ ਤਕਰੀਬਨ ਪੰਜਾਬ ਦਾ ਮੀਡੀਆ ਤੇ ਪੰਜਾਬੀ ਇਸ ਮਰਡਰ ਨੂੰ ਇੱਕ ਮਰਡਰ ਦੇ ਐਂਗਲ ਤੋਂ ਵੇਖ ਰਿਹਾ ਵੀ ਘਰ ਵਾਲੀ ਨੇ ਆਪਦੇ ਆਸ਼ਕ ਨਾਲ ਰਲ ਕੇ ਤੇ ਆਪਦਾ ਘਰ ਵਾਲਾ ਮਰਵਾਤਾ। ਤੇ ਮੈਂ ਵਾਰ-ਵਾਰ ਸਾਰਿਆਂ ਨੂੰ ਬੇਨਤੀ ਕਰ ਰਿਹਾ ਤੇ ਪੰਜਾਬ ਪੁਲਿਸ ਨੂੰ ਖਾਸ ਕਰਕੇ ਕਿ ਇਹਨੂੰ ਇੱਕ ਡਰੱਗ ਦੇ ਐਂਗਲ ਤੋਂ ਵੀ ਵੇਖਿਆ ਜਾਵੇ, ਕਿਉਂਕਿ ਜਿਹੜਾ ਤਿੰਨ ਨੰਬਰ ਮੁਲਜ਼ਮ ਹੈ ਪੰਜਾਬ ਪੁਲਿਸ ਨੇ ਫੜਿਆ, ਉਹਨਾਂ ਦੀ ਤਫਤੀਸ਼ ਚ ਆਇਆ, ਉਹ ਡੱਬਵਾਲੀ ਪਿੰਡ ਦਾ ਰਹਿਣ ਵਾਲਾ ਹੈ, ਡੱਬਵਾਲੀ ਦਾ, ਖਾਸ ਡੱਬਵਾਲੀ ਦਾ। ਡੱਬਵਾਲੀ ਦਾ ਕੁਝ ਹਿੱਸਾ ਤਾਂ ਹਰਿਆਣੇ 'ਚ ਹੈ ਤੇ ਕੁਝ ਹਿੱਸਾ ਡੱਬਵਾਲੀ ਦਾ ਪੰਜਾਬ 'ਚ ਹੈ। ਜਿਹੜਾ ਹਿੱਸਾ ਪੰਜਾਬ ਦੇ ਵਿੱਚ ਹੈ, ਉਹਦੇ ਨੇੜੇ ਇੱਕ ਗੋਲ ਚੌਂਕ ਹੈ ਡੱਬਵਾਲੀ ਦਾ। ਉੱਥੇ ਗੋਲ ਚੌਂਕ ਦੇ ਵਿੱਚ ਇਹ ਵਿਸ਼ੂ ਵਿਸ਼ੂ ਮੁੰਡਾ, ਜਿਹਦਾ ਨਾਂ ਹੈਗਾ ਵਿਸ਼ਵਦੀਪ ਕੁਮਾਰ, ਉਹ ਮੁੰਡਾ ਇੱਕ ਆਟੋ ਚਲਾਉਂਦਾ ਹੁੰਦਾ ਸੀ, ਗਰੀਬ ਸਧਾਰਨ ਪਰਿਵਾਰ ਦਾ ਮੁੰਡਾ। ਉਹ ਮੁੰਡਾ ਅਚਾਨਕ ਵੱਡੀਆਂ ਗੱਡੀਆਂ ਤੇ ਚੰਗੇ ਕੱਪੜੇ ਪਾਉਣੇ, ਉਸ ਮੁੰਡੇ ਦੇ ਉੱਤੇ, ਇਸ ਡੱਬਵਾਲੀ ਵਾਲੇ ਮੁੰਡੇ ਦੇ ਉੱਤੇ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ, ਰਿਕਾਰਡ ਦੀ ਗੱਲ ਹੈ।
ਇੱਕ
ਇੱਕ ਮੁਕੱਦਮੇ ਦਾ ਦਰਜ ਹੈ। That means ਕਿ ਇਸ ਮੁੰਡੇ ਦੀ ਡਰੱਗਸ ਨਾਲ ਇਨਵੋਲਵਮੈਂਟ ਹੈਗੀ ਹੈ, ਇਹ ਸਾਬਤ ਹੁੰਦੀ ਹੈ। ਹੁਣ ਉਸ ਡਰੱਗਸ ਦੀ ਇਨਵੋਲਵਮੈਂਟ ਕਰਕੇ ਜਿਹੜਾ ਹੈਗਾ ਇਹ ਮੁੰਡਾ ਗਾਂਹ ਬੱਲੂਆਣਾ ਵਾਲੇ ਮੁੰਡੇ ਨੂੰ ਕਿਵੇਂ ਮਿਲਿਆ? ਤੁਸੀਂ ਦੇਖੋ, ਇੱਕ ਬੰਦਾ ਬੰਦਾ ਬਠਿੰਡੇ ਦੇ ਬੱਲੂਆਣੇ 'ਚ ਰਹਿਣ ਵਾਲਾ ਹੈ, ਇੱਕ ਬੰਦਾ ਡੱਬਵਾਲੀ 'ਚ ਰਹਿਣ ਵਾਲਾ ਹੈ, ਆਪਸ ਦੇ ਵਿੱਚ ਕਿੰਨਾ ਦੂਰੀ ਹੈ ਉਹਦੀ। ਉਹ ਇਕੱਠੇ ਪੜ੍ਹੇ ਨਹੀਂ, ਉਹਨਾਂ ਦੀ ਆਪਸ 'ਚ ਕੋਈ ਰਿਸ਼ਤੇਦਾਰੀ ਨਹੀਂ, ਫੇਰ ਕਿਹੜੀ ਗੱਲ ਹੈ, ਉਹ ਕਿਹੜਾ ਪੁਆਇੰਟ ਹੈ ਜਿਹਦੇ ਕਰਕੇ ਇਹਨਾਂ ਦੀ ਆਪਸ 'ਚ ਨੇੜਤਾ ਹੋਈ? ਇਹਦਾ ਮਤਲਬ ਕੋਈ ਨਾ ਕੋਈ ਤਾਂ ਗੱਲ ਹੈ।
ਹਰਕਮਲ ਵੀ ਕੋਈ ਮੈਡੀਕਲ ਕਰਦਾ?
ਬਿਲਕੁਲ ਬਿਲਕੁਲ, ਹਰਕਮਲ ਦੇ ਫਾਦਰ ਦੀ ਬੱਲੂਆਣੇ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਹੈ।
ਫਾਦਰ ਦੀ?
ਬਿਲਕੁਲ, ਫਾਦਰ ਦੀ, ਜਿਹਦਾ ਨਾਮ ਹੈਗਾ ਬਾਬਾ ਬਾਲਾ ਜੀ ਮੈਡੀਕਲ ਸਟੋਰ, ਤੇ ਉਹਦੇ ਫਾਦਰ ਦਾ ਨਾਮ ਹੈਗਾ ਹਰਿੰਦਰ ਮਹਿਮੇ ਵਾਲਾ ਡਾਕਟਰ ਬੱਲੂਆਣੇ। ਲੋਕ ਬੱਲੂਆਣੇ ਤੇ ਜਾਣਦੇ ਆ ਸਾਰੇ।
ਉਹ ਆਰਐਮਪੀ ਡਾਕਟਰ ਹੈ, ਉਹਦੇ ਕੋਈ ਡਿਗਰੀ ਨਹੀਂ, ਉਹ ਆਰਐਮਪੀ ਡਾਕਟਰ ਹੈ।
ਹੂੰ
ਇਹ ਵੀ ਜਾਂਚ ਪੜਤਾਲ ਦੀ ਗੱਲ ਹੈ ਕਿ ਕੀ ਉਹ ਮੈਡੀਕਲ ਸਟੋਰ ਦੋ ਨੰਬਰ 'ਚ ਖੁੱਲਿਆ ਹੋਇਆ ਕਿ ਉਹਨਾਂ ਕੋਲੇ ਕੋਈ ਉਹ ਦਿੱਤਾ ਹੋਇਆ ਸਰਕਾਰ ਵੱਲੋਂ ਕਿ ਤੁਸੀਂ ਖੋਲ ਸਕਦੇ ਹੋ। ਇਹ ਵੀ ਇੱਕ ਜਾਂਚ ਦੀ ਪੜਤਾਲ ਹੈ।
ਹੂੰ
ਹੁਣ ਇੱਕ ਮੈਡੀਕਲ ਸਟੋਰ ਚਲਾਉਣ ਵਾਲਾ ਪਰਿਵਾਰ ਤੇ ਉਧਰੋਂ ਇੱਕ ਐਨਡੀਪੀਐਸ ਪਰਚੇ ਵਾਲਾ ਡੱਬਵਾਲੀ ਵਾਲਾ ਮੁੰਡਾ, ਜਿਹੜਾ ਆਪਸ 'ਚ ਉਹਨਾਂ ਦਾ ਲਿੰਕ ਹੀ ਕੋਈ ਨਹੀਂ, ਉਹਨਾਂ ਦਾ ਲਿੰਕ ਬਣਿਆ ਕਿਵੇਂ?
ਹੂੰ
that means ਕਿ ਇਸ ਕੁੜੀ ਨੂੰ ਚੰਗੇ ਹੋਟਲਾਂ 'ਚ ਰੱਖਣ, ਇਸ ਕੁੜੀ ਨੂੰ ਘੁਮਾਉਣ ਦੇ ਵਿੱਚ, ਇਸ ਕੁੜੀ ਨੂੰ ਸਬਜ਼ਬਾਜ਼ ਵਿਖਾਉਣੇ ਕਿ ਤੂੰ ਮਹਿੰਗੇ ਕੱਪੜੇ ਪਾ ਸਕਦੀ ਆ, ਮੈਂ ਤੈਨੂੰ ਲੈ ਕੇ ਦੇ ਸਕਦਾ, ਮੈਂ ਤੈਨੂੰ ਘੁਮਾ ਸਕਦਾ, ਕੁਛ ਨਾ ਕੁਛ ਉਸ ਲੜਕੀ ਦੇ ਦਿਮਾਗ 'ਚ ਜਿਸ ਪੈਸੇ ਨੇ ਲੁਭਾਵਣੇ ਸੁਪਨੇ ਵਿਖਾਏ, ਉਹ ਡਰੱਗ ਮਨੀ ਹੋ ਸਕਦੀ ਹੈ। ਇਹ ਤਫਤੀਸ਼ ਦਾ ਹਿੱਸਾ। ਤੇ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਦਾ ਕਿ ਪੰਜਾਬ ਪੁਲਿਸ ਦੇ ਵਿੱਚ ਤਿੰਨ ਬੀਬੀਆਂ ਨੇ ਇਸ ਵਕਤ, ਤੇ ਉਹ ਬੀਬੀਆਂ ਨੇ ਡੀਆਈਜੀ ਫਰੀਦਕੋਟ ਰੇਂਜ ਜਗਦੰਬੇ ਨਿਲੰਬਰੇ, ਇਹ ਮੈਡਮ ਹੈ ਇੱਕ ਡੀਆਈਜੀ ਹੈ ਫਰੀਦਕੋਟ ਦੀ, ਨਾਲ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਤੇ ਐਸਐਸਪੀ ਬਠਿੰਡਾ ਉਹ ਵੀ ਇੱਕ ਬੀਬੀ ਆ, ਉਹਦਾ ਨਾਮ ਹੈਗਾ ਅਮਨੀਤ ਕੌਂਡਲ।
ਹੂੰ
ਇਹ ਤਿੰਨ ਬੀਬੀਆਂ ਜੇ ਇਸ ਮਰਡਰ ਕੇਸ ਨੂੰ ਨਿੱਜੀ ਤੌਰ ਤੇ ਲੈ ਕੇ ਤਫਤੀਸ਼ ਕਰਨ, ਕਿਉਂਕਿ ਅਫਸਰੀ ਮਿਲ ਜਾਣੀ ਹੋਰ ਗੱਲ ਹੈ, ਲੇਕਿਨ ਅਫਸਰੀ ਦੇ ਵਿੱਚ ਇੱਕ ਚੋਟੀ ਦੀ ਇਨਵੈਸਟੀਗੇਸ਼ਨ ਕਰਨੀ ਜਿਹਦੇ ਵਿੱਚ ਬਾਲ ਦੀ ਖੱਲ ਲਾਹ ਦੇਣੀ, ਉਹ ਇੱਕ ਵੱਖਰੀ ਗੱਲ ਹੈ।
ਹੂੰ ਹੂੰ ਵੱਖਰੀ ਗੱਲ।
ਜੇ ਇਹ ਤਿੰਨ ਬੀਬੀਆਂ ਸਿਰ ਜੋੜ ਲੈਣ, ਮੈਂ ਤੁਹਾਨੂੰ ਅੱਜ ਦਾਅਵੇ ਨਾਲ ਕਹਿਣਾ ਕਿ ਇਸ ਮਰਡਰ ਦੇ ਗਾਂਹ ਲਿੰਕ ਡਰੱਗ ਮਨੀ ਨਾਲ ਵੀ ਜੁੜਨਗੇ ਤੇ ਡਰੱਗ ਪੈਡਲਰਸ ਨਾਲ ਵੀ ਜੁੜਨਗੇ, ਤੇ ਕੋਈ ਨਾ ਕੋਈ ਐਸਾ ਇੱਕ ਗਰੋਹ ਸਾਹਮਣੇ ਆਊਗਾ ਜਿਹੜਾ ਇਸ ਬੀਬੀ ਦੇ ਦਿਮਾਗ ਨੂੰ ਫੇਲ ਕਰਨ ਦੇ ਵਿੱਚ, ਇਸ ਕਹਾਣੀ ਨੂੰ ਤੋੜਨ ਦੇ ਵਿੱਚ ਇਸ ਕਨਸਪੀਰੇਸੀ ਦਾ ਹਿੱਸਾ ਬਣਿਆ।
ਹੂੰ
ਬਿਲਕੁਲ ਇਹ ਇਹ ਆਉਣ ਵਾਲੇ ਸਮੇਂ 'ਚ ਗੱਲਾਂ ਪਰਤਾਂ ਖੁੱਲ ਸਕਦੀਆਂ ਜੇ ਤਿੰਨੇ ਬੀਬੀਆਂ ਵੱਖ-ਵੱਖ ਇਕੱਠੀਆਂ ਜੁੜ ਜਾਣ।
ਇੱਕ ਗੱਲ ਮੈਂ ਜ਼ਰੂਰ ਇੱਥੇ ਕਹਿ ਦੂੰਗਾ, ਪਿੰਡ ਬੱਲੂਆਣਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਆ, ਕਿਉਂਕਿ ਬਹੁਤ ਦਰਿੰਦਗੀ ਭਰਿਆ ਕੰਮ ਉੱਥੋਂ ਦੇ ਹਰਕਮਲ ਨੇ। ਉਹਦਾ ਫਾਦਰ ਦਾ ਮੈਡੀਕਲ ਆ, ਪਤਾ ਨਹੀਂ ਦੋ ਨੰਬਰ 'ਚ ਆ, ਪਤਾ ਨਹੀਂ ਇੱਕ ਦਾ, ਇਹ ਤਾਂ ਹਜੇ ਇਨਵੈਸਟੀਗੇਸ਼ਨ 'ਚ ਹੋਣਾ ਬਾਕੀ ਹੈ। ਪਰ ਅਸੀਂ ਵੀ ਕੋਸ਼ਿਸ਼ ਕਰਾਂਗੇ malukatv ਦੇ ਵੱਲੋਂ ਕਿ ਪਿੰਡ ਬੱਲੂਆਣੇ ਦੇ ਵਿੱਚ ਪਹੁੰਚ ਗਏ, ਉੱਥੋਂ ਦੀ ਪੰਚਾਇਤ ਨੂੰ ਇਨਸਾਨੀਅਤ ਤੌਰ ਤੇ ਸਾਰੀਆਂ ਪਰਤਾਂ ਖੋਲ੍ਹਣੀਆਂ ਚਾਹੀਦੀਆਂ ਕਿ ਇਹ ਮੁੰਡਾ ਕਿੱਦਾਂ ਦਾ ਸੀ, ਇਹਦਾ ਘਰ-ਬਾਰ ਕਿੱਦਾਂ ਦਾ ਸੀ, ਇਹਦੇ ਕੋਲੇ ਕੀ ਪ੍ਰਾਪਰਟੀ ਆ, ਇੰਨੀਆਂ ਲਗਜ਼ਰੀ ਲਾਈਫ ਜਾਂ ਉਸ ਬੀਬੀ ਨੂੰ ਇੰਨੇ ਮਹਿੰਗੇ ਹੋਟਲਾਂ 'ਚ ਰੱਖਣਾ, ਇਹ ਕਿੱਥੋਂ ਪੈਸਾ ਆਉਂਦਾ ਸੀ। ਇਹ ਜ਼ਰੂਰ ਉੱਥੋਂ ਦੀ ਪੰਚਾਇਤ ਨੂੰ, ਕਿਉਂਕਿ ਕਈ ਵਾਰੀ ਅਸੀਂ ਕੀ ਕਹਿੰਦੇ ਆ ਵੀ ਯਾਰ ਅਸੀਂ ਕਿਉਂ ਬੋਲਣਾ, ਅਸੀਂ ਸੱਚ ਤੋਂ ਕੀ ਲੈਣਾ। ਅੱਜ ਜੇ ਇਹ ਅੱਗ ਸੁੱਖਣ ਵਾਲੇ ਪਿੰਡ ਦੇ ਵਿੱਚ ਉਸ ਘਰ ਦੇ ਵਿੱਚ ਬਲੀ ਆ ਜਿਹਦਾ ਕੋਈ ਕਸੂਰ ਨਹੀਂ ਸੀ, ਉਹ ਬੇਆਈ ਮੌਤ ਮਾਰ ਦਿੱਤਾ ਗਿਆ, ਤੇ ਕੱਲ ਨੂੰ ਇਹ ਅੱਗ ਬੱਲੂਆਣੇ ਵੀ ਬਲ ਸਕਦੀ ਹੈ। ਸਾਨੂੰ ਇਹ ਇਨਸਾਨੀਅਤ ਤੌਰ ਤੇ ਹਰ ਕਿਸੇ ਨੂੰ ਨਾਲ ਖੜਨਾ ਚਾਹੀਦਾ। ਅਸੀਂ ਕੋਸ਼ਿਸ਼ ਕਰਾਂਗੇ ਪਹਿਲੀ ਵਾਰ ਕਿ ਬੱਲੂਆਣੇ ਦੀ ਪੰਚਾਇਤ ਦੇ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਦਾ ਉੱਥੋਂ ਵੀ ਸਾਰਾ ਕੁਝ ਦਿਖਾਇਆ ਜਾਵੇ ਕਿ ਆਖਰਕਾਰ ਪੁਲਿਸ ਇਹ ਵੀ ਇਨਵੈਸਟੀਗੇਸ਼ਨ ਕਰੇ। ਬਹੁਤ ਸਾਰੀਆਂ ਪਰਤਾਂ ਜਿਹੜੀਆਂ ਉਹ ਖੁੱਲ੍ਹ ਕੇ ਸਾਹਮਣੇ ਆਉਣਗੀਆਂ। ਸਰ, ਇੱਕ ਅਹਿਮ ਸਵਾਲ ਹੈ ਜਿਹੜਾ ਵਾਰ-ਵਾਰ ਸੋਸ਼ਲ ਮੀਡੀਆ ਤੇ ਵੀ ਲੋਕ ਕਰਦੇ ਨੇ, ਰੁਪਿੰਦਰ ਕੌਰ ਦਾ ਉਸ ਹਰਕਮਲ ਦੇ ਨਾਲ ਵਿਆਹ ਤੋਂ ਪਹਿਲਾਂ ਦਾ ਰਿਲੇਸ਼ਨ ਆ, ਕੀ ਸੱਚਮੁੱਚ ਰਿਸ਼ਤੇ ਦੀ ਕੋਈ ਗੱਲ ਵੀ ਚੱਲੀ ਸੀ?
ਜੀ ਜੀ
ਕਹਿੰਦੇ ਕਿ ਮਾਂ ਪਿਓ ਦੇ ਕੋਲ ਰਿਸ਼ਤਾ ਪਹੁੰਚਿਆ ਸੀ ਘਰੇ, ਪਰ ਉਹ ਇਨਕਾਰੀ ਹੋ ਗਏ। ਉਹ ਚਾਹੁੰਦੇ ਸੀ ਜ਼ਮੀਨ ਥੋੜੀ ਆ, ਅਸੀਂ ਵੱਧ ਜ਼ਮੀਨ ਵਾਲਾ ਮੁੰਡਾ ਲੱਭੀਏ, ਤੇ ਬਾਅਦ ਦੇ ਵਿੱਚ ਗੁਰਵਿੰਦਰ ਲੱਭਿਆ, ਪਰ ਕੁੜੀ ਰਾਜੀ ਨਹੀਂ ਸੀ, ਪਰ ਮਾਂ ਪਿਓ ਦੀ ਝੇਪ ਜਾਂ ਦਬਾਅ ਕਰਕੇ ਗੁਰਵਿੰਦਰ ਦੇ ਨਾਲ ਉਹ ਕੁੜੀ ਵਿਆਹਤੀ। ਕਿੰਨਾ ਕੁ ਸੱਚ ਹੈ?
ਮਲੂਕਾ ਸਾਹਿਬ, ਇਹ ਗੱਲ ਬਹੁਤ ਜ਼ੋਰਾਂ ਤੇ ਚਰਚਾ ਦੇ ਵਿੱਚ ਹੈ। ਜਿਵੇਂ ਤੁਸੀਂ ਮੈਨੂੰ ਪੁੱਛਿਆ, ਅਨੇਕਾਂ ਲੋਕ ਪੁੱਛਦੇ ਆ, ਪਰ ਇਸ ਗੱਲ ਦੀ ਪੁਸ਼ਟੀ ਸਿਰਫ ਤੇ ਸਿਰਫ ਜਾਂ ਤਾਂ ਮ੍ਰਿਤਕ ਗੁਰਵਿੰਦਰ ਸਿੰਘ ਦੇ ਮਦਰ ਫਾਦਰ ਕੁਲਦੀਪ ਸਿੰਘ ਜਾਂ ਉਹਨਾਂ ਦੀ ਧਰਮ ਪਤਨੀ ਕਰ ਸਕਦੇ ਆ, ਜਾਂ ਇਸ ਗੱਲ ਦੀ ਪੁਸ਼ਟੀ ਜਿਹੜੀ ਲੜਕੀ ਹੈ ਰੁਪਿੰਦਰ ਕੌਰ, ਜਿਹੜੀ ਜਿਹੜਾ ਜਿਹਨੇ ਕਤਲ ਕੀਤਾ ਇਹ, ਉਹਦੇ ਫਾਦਰ ਜਾਂ ਉਹਦੀ ਮਦਰ ਦੱਸ ਸਕਦੇ ਆ, ਕਿਉਂਕਿ ਪਰਿਵਾਰਕ ਗੱਲ ਹੈ ਇਹਦੇ ਵਿੱਚ। ਕਿਉਂਕਿ ਮੈਂ ਤਾਂ ਦੇਖੋ ਬਾਅਦ ਦੇ ਵਿੱਚ ਇਸ ਪਿਕਚਰ 'ਚ ਆਇਆ, ਮੈਨੂੰ ਇੱਕ ਹਮਦਰਦੀ ਆ, ਮੈਂ ਹਮਦਰਦੀ ਦੇ ਤੌਰ ਤੇ ਜਿਹੜਾ ਹੈਗਾ ਇਸ ਮੁਕੱਦਮੇ ਦੇ ਵਿੱਚ ਜੋਸ਼ ਨਾਲ ਲੱਗਿਆ ਹੋਇਆ ਕਿ ਇਨਸਾਫ ਮਿਲਣਾ ਚਾਹੀਦਾ, ਮਾਂ ਦਾ ਪੁੱਤ ਦੁਬਾਰਾ ਕੋਈ ਨਾ ਮਰੇ। ਪਰ ਮੈਂ ਤੁਹਾਡੇ ਚੈਨਲ ਰਾਹੀਂ ਪੰਜਾਬੀਆਂ ਨੂੰ ਇੱਕ ਗੱਲ ਪੁੱਛਣੀ ਵੀ ਚਾਹੁੰਦਾ ਤੇ ਇੱਕ ਗੱਲ ਦੀ ਬੇਨਤੀ ਵੀ ਕਰਨਾ ਚਾਹੁੰਦਾ ਕਿ ਅਸੂਲਨ ਤੌਰ ਤੇ ਪਿਓ ਦੀ ਚਿਖਾ ਨੂੰ ਪੁੱਤ ਨੇ ਅੱਗ ਲਾਉਣੀ ਹੁੰਦੀ ਹੈ, ਲੇਕਿਨ ਇਸ ਮੁਕੱਦਮੇ ਦੇ ਵਿੱਚ, ਇਹ ਹਾਲਾਤਾਂ ਦੇ ਵਿੱਚ, ਇਸ ਪਿੰਡ ਦੇ ਵਿੱਚ ਇੱਕ ਨੌਜਵਾਨ ਪੁੱਤ ਦੀ ਚਿਖਾ ਨੂੰ ਬਾਪ ਨੇ ਅੱਗ ਲਾਈ ਹੈ, ਯਾਨੀ ਕਿ ਕੁਦਰਤ ਦੇ ਨਿਯਮ ਨੂੰ ਪਲਟ ਕੇ ਰੱਖਤਾ। ਹੁਣ ਜਿਸ ਪੁੱਤ ਨੂੰ ਚਾਵਾਂ ਨਾਲ ਪਾਲਿਆ ਹੋਵੇ, ਸ਼ੌਂਕ ਨਾਲ ਵਿਆਹਿਆ ਹੋਵੇ, ਵਿਆਹਿਆ ਤਾਂ ਮਾਪਿਆਂ ਨੇ ਸੀ ਨਾ, ਅਰੇਂਜ ਮੈਰਿਜ ਸੀ। ਹੁਣ ਮਾਪੇ ਅੱਜ ਮਹਿਸੂਸ ਕਰਦੇ ਆ ਕਿ ਅਸੀਂ ਤਾਂ ਚਾਵਾਂ ਨਾਲ ਆਪਦੇ ਪੁੱਤ ਦਾ ਵਿਆਹ ਕੀਤਾ ਸੀ ਤੇ ਅਸੀਂ ਤਾਂ ਆਪਦੇ ਪੁੱਤ ਦੀ ਮੌਤ ਖਰੀਦ ਕੇ ਲਾਇਆ। ਅੱਜ ਉਹ ਮਹਿਸੂਸ ਕਰਦੇ ਆ ਕਿ ਇਦੋਂ ਤਾਂ ਅਸੀਂ ਮੁੰਡਾ ਕੁਵਾਰਾ ਹੀ ਰੱਖ ਲੈਂਦੇ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ ਤੇ ਖਾਸ ਕਰਕੇ ਪੰਜਾਬ ਪੁਲਿਸ ਦੇ ਉਹਨਾਂ ਅਫਸਰਾਂ ਨੂੰ ਜੋ ਇਸ ਮੁਕੱਦਮੇ ਦੀ ਤਫਤੀਸ਼ ਕਰ ਰਹੇ ਆ ਕਿ ਅਜਿਹੀ ਅਣਹੋਣੀ ਕਿਸੇ ਦੇ ਘਰੇ ਵੀ ਹੋ ਸਕਦੀ ਆ। ਕਦੇ ਕਦੇ ਜ਼ਿੰਦਗੀ 'ਚ ਇਹੋ ਜਿਹੇ ਮੌਕੇ ਮਿਲਦੇ ਆ ਜਦੋਂ ਤੁਸੀਂ ਕੁਦਰਤ ਦੇ ਇਨਸਾਫ ਨੂੰ ਆਪ ਰੱਬ ਬਣ ਕੇ, ਤੁਹਾਡੇ ਅੰਦਰ ਰੱਬ ਵਸਦਾ ਇਨਸਾਨ ਦੇ ਅੰਦਰ, ਰੱਬ ਬਣ ਕੇ ਤੁਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਆਉਣ ਵਾਲੀਆਂ ਪੀੜ੍ਹੀਆਂ ਤੇ ਨਸਲਾਂ ਨੂੰ ਸਿੱਧੇ ਰਾਹ ਪਾ ਸਕਦੇ ਹੋ। ਜੇ ਇਸ ਮੁਕੱਦਮੇ 'ਚ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਰੱਖੀ ਜਾਂਦੀ ਆ ਜਾਂ ਸਿਫਾਰਿਸ਼ ਮੰਨੀ ਜਾਂਦੀ ਆ, ਤਾਂ ਮੈਂ ਇਹ ਸਮਝੂੰਗਾ ਕਿ ਇਹ ਪੰਜਾਬੀਆਂ ਨਾਲ ਇੱਕ ਧਰੋਹ ਹੈ, ਇੱਕ ਠੱਗੀ ਹੈ ਪੰਜਾਬੀਆਂ ਨਾਲ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਕਰਨਾ ਜੋ ਉਹਨਾਂ ਨੇ ਵੇਖਣਾ। ਜੇ ਇਹ ਬੰਦੇ ਜਿਨ੍ਹਾਂ ਨੇ ਕਨਸਪੀਰੇਸੀ ਕਰਕੇ ਮਰਡਰ ਕੀਤਾ, ਜੇ ਇਹ ਛੁੱਟਦੇ ਨੇ, ਇਹਨਾਂ ਦੇ ਉੱਤੇ ਨਹੀਂ ਸਖਤ ਐਕਸ਼ਨ ਲਏ ਜਾਂਦੇ, ਧਾਰਾਵਾਂ ਘੱਟ ਲਾਈਆਂ ਜਾਂਦੀਆਂ, ਮੁਕੱਦਮਾ ਹਲਕਾ ਰੱਖਿਆ ਜਾਂਦਾ ਜਾਂ ਪੜਤਾਲ 'ਚ ਕਮੀ ਰੱਖੀ ਜਾਂਦੀ ਹੈ, ਤਾਂ ਇਹਦਾ ਅਸਰ ਆਉਣ ਵਾਲੀ ਪੰਜਾਬ ਦੀਆਂ ਜਿਹੜੀਆਂ ਨੌਜਵਾਨ ਕੁੜੀਆਂ ਉਹਨਾਂ ਤੇ ਪਊਗਾ ਕਿ ਇਹਦਾ ਕੀ ਕਰ ਲਿਆ ਤੇ ਜਿਹੜਾ ਇਹਦਾ ਕੀ ਕਰ ਲਿਆ, ਇਹਨੇ ਐਡਾ ਵੱਡਾ, ਇਹ ਵੀ ਬਾਹਰ ਤੁਰੀ ਫਿਰਦੀ ਹੈ ਤੇ ਸਾਡਾ ਕੋਈ ਕੀ ਕਰ ਲੂ। ਸੋ ਔਰਤ ਸਮਾਜ ਦੇ ਉੱਤੇ ਇਹ ਬੜਾ ਵੱਡਾ ਧੱਬਾ ਲੱਗਿਆ ਤੇ ਇਹ ਤਿੰਨੇ ਬੀਬੀਆਂ ਜਿਹੜੀਆਂ ਦੋ ਜ਼ਿਲ੍ਹਿਆਂ ਦੀਆਂ ਮੁਖੀਆਂ ਨੇ, ਐਸਐਸਪੀ ਨੇ ਤੇ ਨਾਲ ਡੀਆਈਜੀ ਰੇਂਜ ਹੈ, ਇਹ ਵੀ ਬੀਬੀਆਂ ਨੇ।
ਜੇ ਇਹਨਾਂ ਨੇ ਔਰਤ ਦੇ ਅਕਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਰੱਖਣਾ ਤੇ ਇਹਨਾਂ ਤਿੰਨੇ ਜਿਹੜੀਆਂ ਬੀਬੀਆਂ ਨੇ, ਜਿਹੜੇ ਪੁਲਿਸ ਅਫਸਰ ਨੇ ਵੱਡੀਆਂ, ਪ੍ਰਗਿਆ ਜੈਨ, ਅਵਨੀਤ ਕੌਂਡਾਲ ਤੇ ਡੀਆਈਜੀ ਫਰੀਦਕੋਟ ਜਗ ਜਗਦੰਬੇ ਨਿਲੰਬਰੇ, ਇਹਨਾਂ ਤਿੰਨਾਂ ਨੂੰ ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹਦੀ ਤਫਤੀਸ਼ ਹਰ ਐਂਗਲ ਤੋਂ ਕਰਨੀ ਪਊਗੀ। ਮਲੂਕਾ ਸਾਹਿਬ, ਪੰਜਾਬੀ ਤਾਂ ਖੜਨਗੇ, ਨਹੀਂ ਤਾਂ ਪੰਜਾਬੀਆਂ ਦੇ ਮਨ ਦੇ ਵਿੱਚ ਪੁਲਿਸ ਦਾ ਅਕਸ ਪਹਿਲਾਂ ਵੀ ਨੈਗੇਟਿਵ ਹੈ ਤੇ ਇੰਨਾ ਕੁ ਨੈਗੇਟਿਵ ਹੋ ਜੂ ਤੇ ਨੁਕਸਾਨ ਅਖੀਰ ਆਉਣ ਵਾਲੀ ਪੀੜ੍ਹੀ ਦਾ ਹੋਣਾ।
ਹੂੰ ਤਿੰਨਾਂ ਦੋਸ਼ੀਆਂ ਨੇ ਹੁਣ ਤੱਕ ਇਨਵੈਸਟੀਗੇਸ਼ਨ 'ਚ ਪੁਲਿਸ ਨੇ ਉਹਨਾਂ ਨੂੰ ਕੀ ਪੁੱਛਗਿੱਛ ਹੈ ਜਾਂ ਕਿਹੜੀ ਗੱਲ ਖੁੱਲ੍ਹ ਕੇ ਸਾਹਮਣੇ ਆਈ, ਕੋਈ ਰਿਲੇਸ਼ਨ ਦੀ ਆਈ, ਕਿੰਨੇ ਟਾਈਮ ਤੋਂ ਸੀ, ਜਾਂ ਮਾਰਨ ਦੇ ਵੱਖੋ ਵੱਖਰੇ ਤਰੀਕੇ ਦੱਸੇ ਜਾਂਦੇ ਆ, ਕੀ ਕੁਛ ਵਕੀਲ ਸਾਹਿਬ ਆਇਆ ਸਾਹਮਣੇ?
ਦੇਖੋ, ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਉਹ ਮੁੰਡਾ ਕੁੜੀ ਆਪਸ 'ਚ ਸੰਬੰਧ ਦੇ ਵਿੱਚ ਸੀ, ਇਹ ਗੱਲ ਕਲੀਅਰ ਹੋ ਗਈ।
ਹੂੰ ਹੂੰ ਹੂੰ
ਉਹ ਇਕੱਠੇ ਹੋਟਲਾਂ 'ਚ ਰਹਿੰਦੇ ਵੀ ਰਹੇ ਆ, ਸਾਰਾ ਰਿਕਾਰਡ ਪ੍ਰੋਕਿਉਰ ਪੰਜਾਬ ਪੁਲਿਸ ਨੇ ਕਰ ਰਿਹਾ।
ਹੂੰ
ਹੁਣ ਸਾਬਤ ਇਹ ਕਰਨਾ ਹੈ ਕਿ ਜੋ ਉਹਨਾਂ ਨੇ ਗੱਲਾਂ ਮੰਨੀਆਂ ਮੁਲਜ਼ਮਾਂ ਨੇ ਡਿਊਰਿੰਗ ਇਨਵੈਸਟੀਗੇਸ਼ਨ, ਕਿਉਂਕਿ ਮੈਂ ਇਨਵੈਸਟੀਗੇਸ਼ਨ ਦਾ ਪਾਰਟ ਨਹੀਂ ਹਾਂ, ਉਹ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਹੈ ਤੇ ਉਹ ਕੌਨਫੀਡੈਂਸ਼ੀਅਲ ਇਨਵੈਸਟੀਗੇਸ਼ਨ ਹੈ।
ਹੂੰ ਹੂੰ
ਜਿੰਨਾ ਚਿਰ ਤਾਈਂ ਤਿੰਨ ਮਹੀਨਿਆਂ ਦੇ ਵਿੱਚ ਉਹ ਇਨਵੈਸਟੀਗੇਸ਼ਨ ਪੂਰੀ ਨਹੀਂ ਹੁੰਦੀ, ਉਹਦੇ ਬਾਰੇ ਕੋਈ ਵੀ ਗੱਲ ਕਰਨੀ ਉਹ ਇੱਕ ਮਿੱਥ ਸਾਬਤ ਹੋਊਗੀ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਨੌਂ ਦਿਨਾਂ ਦੇ ਵਿੱਚ ਤਿੰਨ ਮੁਲਜ਼ਮਾਂ ਦਾ ਫੜਿਆ ਜਾਣਾ, ਚਾਹੇ ਉਹ ਸਰੈਂਡਰ ਕੀਤੇ ਤੇ ਚਾਹੇ ਉਹ ਫੜੇ ਆ, ਜਿਹੜੀ ਘਟਨਾ ਸੀ ਉਸ ਸਾਰੀ ਨੂੰ ਜਿਹੜਾ ਹੈਗਾ ਅਨਡਿਸਕਵਰ ਕਰ ਲੈਣਾ, ਜਿਹੜੀਆਂ ਦਵਾਈਆਂ ਦੇ ਪੱਤੇ ਸੀ ਉਹ ਰਿਕਵਰ ਕਰ ਲੈਣੇ, ਸੋਨਾ ਰਿਕਵਰ ਕਰ ਲੈਣਾ। ਸੋ ਸਪੀਡ ਬਹੁਤ ਚੰਗੀ ਹੈ ਪੰਜਾਬ ਪੁਲਿਸ ਦੀ, ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ, ਪਰ ਇਹਦੇ ਵਿੱਚ ਬੜੇ ਹੀ ਐਂਗਲ ਕੱਢਣੇ ਬਾਕੀ ਹੈ। ਹੋਰ ਮੁਲਜ਼ਮ ਵੀ ਹੋਣਗੇ, ਇਹ ਮੰਨਣਾ ਪਰਿਵਾਰ ਦਾ ਕਿ ਹੋਰ ਮੁਲਜ਼ਮ ਵੀ ਹੈਗੇ ਆ ਜਿਹੜੇ ਇਸ ਕਨਸਪੀਰੇਸੀ ਦਾ ਹਿੱਸਾ ਨੇ। ਸੋ ਉਹ ਸਾਰੀਆਂ ਗੱਲਾਂ ਜਿਹੜਾ ਡਿਸਕਵਰ ਕਰਨੀਆਂ ਜ਼ਰੂਰੀ ਹੈ। ਉਹ ਤਾਂ ਹੀ ਹੋ ਸਕਦੀਆਂ ਜੇ ਪੰਜਾਬ ਪੁਲਿਸ ਤੇ ਪੰਜਾਬ ਦਾ ਜਿਹੜਾ ਮੀਡੀਆ ਤੇ ਪੰਜਾਬੀ ਇਸ ਪਰਿਵਾਰ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜਨਗੇ।
ਸਰ, ਲਾਸਟ ਸਵਾਲ ਹੈ। ਮਾਂ ਪਿਓ ਦੇ ਕਿਤੇ ਨਾ ਕਿਤੇ ਬਿਆਨ ਆਉਂਦੇ ਆ ਨੇ ਵੀ ਸਾਨੂੰ ਤੇ ਕੁੜੀ ਦਾ ਪਤਾ ਹੀ ਨਹੀਂ ਸੀਗਾ, ਇਹ ਵੀ ਉਹਨਾਂ ਨੇ ਗੱਲ ਕਹਿਤੀ ਵੀ ਨਾ ਹੀ ਹਰਕਮਲ ਦਾ ਸਾਡੇ ਘਰੇ ਰਿਸ਼ਤਾ ਆਇਆ, ਪਰ ਕੁੜੀ ਪਲੱਸ ਟੂ ਤੋਂ ਬਾਅਦ ਜਾ ਕੇ ਕੈਨੇਡਾ ਮਾਡਰਨ ਹੋ ਜਾਂਦੀ ਹੈ ਕਿ ਇੰਨਾ ਕੁਝ ਲੜਕੀ ਨੇ ਕਰਤਾ, ਇੰਨਾ ਕੁਝ ਵਾਪਰ ਗਿਆ। ਤੁਸੀਂ ਵਕਾਲਤ ਦੀ ਗੱਲ ਤੋਂ ਜੇ ਸੋਚੋ, ਤੁਹਾਨੂੰ ਨਹੀਂ ਲੱਗਦਾ ਵੀ ਮਾਂ ਪਿਓ ਵੀ ਕਿਤੇ ਨਾ ਕਿਤੇ ਝੂਠ ਬੋਲ ਰਿਹਾ, ਵੀ ਉਹਨਾਂ ਨੂੰ ਇੱਥੋਂ ਤੱਕ ਕੁੜੀ ਦੀਆਂ ਹਰਕਤਾਂ ਦਾ ਪਤਾ ਹੀ ਨਾ ਹੋਵੇ?
ਅ ਮਲੂਕਾ ਸਾਹਿਬ, ਚਾਹੇ ਤੁਸੀਂ ਹੋ ਤੇ ਚਾਹੇ ਮੈਂ ਆ, ਆਪਣੇ ਵੀ ਮਾਂ-ਬਾਪ ਹੈ।
ਹੂੰ ਹੂੰ
ਜਦੋਂ ਆਪਣੇ ਹਾਵ ਭਾਵ ਦੇ ਵਿੱਚ, ਆਪਣੇ ਚਾਲ ਚਲਨ ਦੇ ਵਿੱਚ, ਆਪਣੀਆਂ ਗੱਲਾਂ ਦੇ ਵਿੱਚ, ਰਹਿਣ ਸਹਿਣ 'ਚ ਫਰਕ ਪਤਾ ਲੱਗਦਾ ਤੇ ਮਾਂ ਪਿਓ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ, ਦੁਨੀਆ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਆਪਾਂ ਉਹਨਾਂ ਦੇ ਜੰਮੇ ਆ, ਆਪਾਂ ਨੂੰ ਉਹਨਾਂ ਨੇ ਜਨਮ ਦਿੱਤਾ, ਆਪਾਂ ਉਹਨਾਂ ਦੀ ਕੁੱਖੋਂ ਨਿਕਲੇ ਆ।
ਹੂੰ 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 ਹੂੰ
ਹੋ ਸਕਦਾ ਹੈ ਕਿ ਉਹ ਅੱਜ ਰੌਲੇ ਕਰਕੇ ਉਹ ਕਹਿ ਰਹੇ ਹੋਣ ਵੀ ਸਾਨੂੰ ਇਸ ਗੱਲ ਦਾ ਨਹੀਂ ਪਤਾ, ਜਾਂ ਉਹਨਾਂ ਨੂੰ ਇਹ ਸੀ ਕਿ ਅਸੀਂ ਇੱਥੇ ਹੀ ਕੁੜੀ ਵਸਾਉਣੀ ਹੈ, ਜੇ ਸਾਡੀ ਕੁੜੀ ਕਿਸੇ ਭਟਕੀ ਹੋਈ ਹੈ ਜਾਂ ਸਾਡੀ ਕੁੜੀ ਜਿਹੜਾ ਸਾਡੇ ਜਵਾਈ ਨਾਲ ਸਹੀ ਵਤੀਰਾ ਨਹੀਂ ਅਪਣਾ ਰਹੀ, ਸ਼ਾਇਦ ਉਹ ਵੀ ਜ਼ੋਰ ਲਾ ਰਹੇ ਹੋਣ ਕਿ ਕੁੜੀ ਨੂੰ ਇੱਥੇ ਹੀ ਵਸਾਉਣਾ ਹੈ। ਪਰ ਮੈਨੂੰ ਇਹ ਲੱਗਦਾ ਕਿ ਜੇ ਸੌ ਪਰਸੈਂਟ ਨਹੀਂ ਤਾਂ ਵੀਹ ਪੱਚੀ ਪਰਸੈਂਟ ਤਾਂ ਭਿਣਕ ਉਹਨਾਂ ਨੂੰ ਵੀ, ਮਾੜੀ ਮੋਟੀ ਭਿਣਕ ਤਾਂ ਉਹਨਾਂ ਨੂੰ ਵੀ ਹੋਊਗਾ ਕਿ ਵੀ ਘਰ ਵਾਲੇ ਘਰ ਵਾਲੇ 'ਚ ਕੀ ਚੱਲ ਰਿਹਾ ਆਪਸ ਦੇ ਵਿੱਚ, ਕੋਈ ਨਾ ਕੋਈ ਭਿਣਕ। ਦੇਖੋ, ਜਿੱਥੇ ਪਿਆਰ ਮੁਹੱਬਤ ਹੋਵੇ ਉੱਥੇ ਦੋ ਦੋ ਸਾਲ ਦੀਆਂ ਦੂਰੀਆਂ ਨਹੀਂ ਹੁੰਦੀਆਂ ਮਲੂਕਾ ਸਾਹਿਬ। ਤੇ ਜੇ ਤੁਸੀਂ ਇੱਕ ਵਿਆਹ ਤੋਂ ਬਾਅਦ ਬਗਾਨੇ ਮੁਲਕ ਦੇ ਵਿੱਚ ਇੱਕ ਕੁੜੀ ਰਹਿ ਰਹੀ ਹੈ ਤੇ ਉਹਦੇ ਇਲਿਸਿਟ ਰਿਲੇਸ਼ਨ ਬਣਨੇ ਹੀ ਬਣਨੇ ਆ, ਇਹ ਸੁਭਾਵਿਕ ਗੱਲ ਹੈ। ਤੇ ਕੈਨੇਡਾ ਦੇ ਵਿੱਚ ਤਾਂ ਵਿਗੜਨ ਨੂੰ ਬਹੁਤ ਕੁਛ ਆ। ਇਹ ਤਾਂ ਪਤਾ ਨਹੀਂ ਪੰਜਾਬੀਆਂ ਦੇ ਮਨ ਦੇ ਵਿੱਚ ਕੀ ਪੁੱਠੀ ਕਹਾਣੀ ਚੱਲੀ ਹੋਈ ਹੈ ਕਿ ਜਵਾਕ ਦਾ ਜਨਮ ਤਾਂ ਹੋਊਗਾ ਪੰਜਾਬ ਦੇ ਵਿੱਚ, ਵਿਆਹ ਹੋਊਗਾ ਪੰਜਾਬ ਦੇ ਵਿੱਚ, ਲੇਕਿਨ ਕੈਨੇਡਾ 'ਚ ਪਤਾ ਨਹੀਂ ਕਿਹੜੀ ਫੈਕਟਰੀ ਲੱਗੀ ਵੀ ਹੈ ਵੀ ਬਾਰ੍ਹਵੀਂ ਪਾਸ ਕਰਾ ਕੇ ਜਿਨ੍ਹਾਂ ਵਿਚਾਰੀਆਂ ਕੁੜੀਆਂ ਨੂੰ, ਮੁੰਡਿਆਂ ਨੂੰ ਕੋਈ ਸਮਝ ਹੀ ਨਹੀਂ, ਕੋਈ ਅਕਲ ਹੀ ਨਹੀਂ, ਉਹਨਾਂ ਨੂੰ ਕਿਸੇ ਚੰਗੇ ਮਾੜੇ ਦਾ ਪਤਾ ਹੀ ਨਹੀਂ, ਉਹਨਾਂ ਨੂੰ ਅੱਖਾਂ ਮੀਚ ਕੇ ਇੱਕ ਬਗਾਨੇ ਸ਼ਹਿਰ 'ਚ, ਬਗਾਨੇ ਮੁਲਕ 'ਚ ਧੱਕ ਦਿੰਦੇ ਆ ਤੇ ਫੋਨ ਤੇ ਗੱਲਾਂ ਕਰੀ ਜਾਂਦੇ ਆ ਕਿ ਪੁੱਤ ਠੀਕ ਹੋ। ਹੁਣ ਪੁੱਤ ਪੁੱਤ ਕਿਵੇਂ ਤੁਹਾਨੂੰ ਪਤਾ ਲੱਗੂ ਵੀ ਪੁੱਤ ਧੀ ਠੀਕ ਹੈ ਕਿ ਨਹੀਂ ਠੀਕ ਹੈ ਜਾਂ ਉੱਥੇ ਕੀ ਚੱਲ ਰਿਹਾ? ਤੇ ਪੰਜ ਛੇ ਸਾਲਾਂ ਬਾਅਦ ਉਹ ਇੱਕ ਫੈਕਟਰੀ ਦੇ ਵਿੱਚੋਂ ਇੱਕ ਪ੍ਰੋਡਕਟ ਬਣ ਜਾਂਦਾ ਤੇ ਉਹਦੇ ਤੇ ਮੋਹਰ ਲੱਗ ਜਾਂਦੀ ਹੈ ਕਿ ਇਹ ਪੀ ਆਰ ਹੈ ਜੀ ਕੈਨੇਡਾ ਦਾ। ਹੁਣ ਰਹਿੰਦੇ ਤਾਂ ਉੱਥੇ ਬੇਸਮੈਂਟਾਂ 'ਚ ਹੈ, ਕਮਾਈ ਉਨੀ ਹੈ ਨਹੀਂ ਜਿੰਨੇ ਉੱਥੇ ਮਹਿੰਗਾਈ ਹੈ। ਹੁਣ ਪੰਜਾਬ 'ਚ ਪਾਣੀ ਵੀ ਮੁਫਤ, ਇੱਥੇ ਘਰ ਦਾ ਦੁੱਧ, ਘਰ ਦੀਆਂ ਸਬਜ਼ੀਆਂ, ਉੱਥੇ ਤਾਂ ਕੱਲੀ ਕੱਲੀ ਚੀਜ਼ ਮੁੱਲ, ਉੱਥੇ ਤਾਂ ਪਾਣੀ ਵੀ ਮੁੱਲ ਹੈ। ਹੁਣ ਉਸ ਤੇ ਜਦੋਂ ਜਵਾਕ ਤੇ ਮੋਹਰ ਲੱਗ ਜਾਂਦੀ ਹੈ ਕਿ ਮੈਂ ਪੀਆਰ ਹੋ ਗਿਆ ਜੀ, ਤੇ ਇੱਥੇ ਸਾਡੇ ਜੱਟ ਭਰਾ ਪੰਜਾਬੀ ਕਮਲੇ ਹੋ ਜਾਂਦੇ ਆ ਕਿ ਲੈ ਜੀ ਹੁਣ ਪੀਆਰ ਕੁੜੀ ਮਿਲਦੀ ਆ ਤੇ ਆਪਾਂ ਇੱਥੇ ਵਿਆਹ ਕਰਾ ਲਈਏ। ਸੋ ਮੈਂ ਇਹ ਸਮਝਦਾ ਕਿ ਇਸ ਘਟਨਾ ਤੋਂ ਬਾਅਦ ਮਲੂਕਾ ਸਾਹਿਬ ਜੇ ਪੰਜਾਬੀ ਨਾ ਸੁਧਰੇ ਤੇ ਇਹ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਸ਼ਰੀਫ ਘਰਾਂ ਦੇ ਪੁੱਤਾਂ ਦੀ ਸ਼ਹਾਦਤ ਲਈ ਜਾਊਗੀ, ਇਸੇ ਤਰ੍ਹਾਂ ਬਲੀ ਚਾੜੀ ਜਾਊਗੀ ਤੇ ਬਦਮਾਸ਼ ਬੰਦੇ ਜਿਵੇਂ ਉਸ ਬੱਲੂਆਣੇ ਦਾ ਮੁੰਡਾ, ਉਹਨੇ ਸਾਰਾ ਰਲ ਕੇ ਕਨਸਪੀਰੇਸੀ ਕੀਤੀ ਹੈ ਇਸ ਰੁਪਿੰਦਰ ਕੌਰ ਨਾਲ, ਇਸ ਤਰ੍ਹਾਂ ਦੇ ਬਦਮਾਸ਼ ਬੰਦੇ ਸ਼ਰੀਫ ਘਰਾਂ ਦੇ, ਸਰਮਾਏਦਾਰ ਘਰਾਂ ਦੇ ਚੰਗੇ ਮੁੰਡਿਆਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰਦੇ ਰਹਿਣਗੇ।
ਸੇਖੋਂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ। ਪਰ ਇੱਕ ਗੱਲ ਖਾਸ ਆ, ਜਿਹੜੀਆਂ ਕਹਾਵਤਾਂ ਬਣੀਆਂ ਉਹ ਐਵੇਂ ਨਹੀਂ ਬਣੀਆਂ। ਕਹਿੰਦੇ ਹੁੰਦੇ ਆ ਗੂੰਗੇ ਦੀਆਂ ਰਮਜਾਂ ਗੂੰਗੇ ਦੀ ਮਾਂ ਪਛਾਣ ਲੈਂਦੀ ਹੈ। ਐਡੀ ਬਗੜੈਲ ਕੁੜੀ ਰੁਪਿੰਦਰ ਕੌਰ, ਇਹ ਕਿਵੇਂ ਹੋ ਸਕਦਾ ਕਿ ਉਹਦਾ ਪੇਕਾ ਪਰਿਵਾਰ ਇਹ ਗੱਲ ਨਾ ਜਾਣਦਾ ਹੋਵੇ ਕਿ ਸਾਡੀ ਧੀ ਇਸ ਤਰੀਕੇ ਦੀਆਂ ਹੱਦਾਂ ਬੰਨੇ ਟੱਪੀ ਬੈਠੀ ਆ, ਸਾਡੀ ਧੀ ਆਪਣੇ ਘਰ ਵਾਲੇ ਦੇ ਨਾਲ ਚੰਗੇ ਤਰੀਕੇ ਨਾਲ ਨਹੀਂ ਰਹਿ ਰਹੀ, ਸਾਡੀ ਧੀ ਦੇ ਕਿਤੇ ਹੋਰ ਰਿਲੇਸ਼ਨ ਆ। ਇਹ ਕਿਵੇਂ ਹੋ ਸਕਦਾ ਕਿ ਕੁੜੀ ਦੇ ਮਾਪਿਆਂ ਨੂੰ ਪਤਾ ਨਾ ਹੋਵੇ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਜਿਸ ਤਰੀਕੇ ਦੇ ਨਾਲ ਵਕੀਲ ਸਾਹਿਬ ਨੇ ਵੀ ਕਿਹਾ ਕਿ ਪੁਲਿਸ ਨੇ ਤਫਤੀਸ਼ ਬੜੀ ਤੇਜ਼ੀ ਦੇ ਨਾਲ ਕੀਤੀ ਹੋਈ ਹੈ, ਜੇ ਇਹ ਤਫਤੀਸ਼ ਨੂੰ ਕਿਤੇ ਸਹੀ ਤਰੀਕੇ ਦੇ ਨਾਲ ਕੀਤਾ ਜਾਵੇ ਤਾਂ ਬਹੁਤ ਸਾਰੇ ਹੋਰ ਆ ਜਿਹੜੇ ਪ੍ਰੂਫ ਜਾਂ ਸਬੂਤ ਆ ਉਹ ਸਾਹਮਣੇ ਆਉਣਗੇ। ਹੋ ਸਕਦਾ ਕੁਝ ਹੋਰ ਲੋਕ, ਹੋਰ ਦੋਸ਼ੀ ਵੀ ਸਾਹਮਣੇ ਆਉਣ ਜਿਨ੍ਹਾਂ ਨੇ ਏਡਾ ਵੱਡਾ ਇੱਕ ਕਾਂਡ ਕੀਤਾ ਤੇ ਇੱਕ ਉਹ ਮਾਸੂਮ ਰੱਬ ਵਰਗਾ ਬੰਦਾ ਸੀ ਜਿਹੜਾ ਇੱਕ ਕਤਲ ਕਰ ਦਿੱਤਾ ਤੇ ਮਾਪਿਆਂ ਦੇ ਘਰ ਦਾ ਚਿਰਾਗ ਬੁਝਾ ਦਿੱਤਾ। ਸੋ ਸਿੱਖ ਸਾਹਿਬ, ਬਹੁਤ ਬਹੁਤ
ਮੈਂ ਇੱਥੇ ਅਖੀਰਲੀ ਗੱਲ ਕਹਿਣਾ ਚਾਹੂੰਗਾ ਕਿ ਜਨਤਕ ਤੌਰ ਤੇ ਲੜਕੀ ਦੇ ਮਦਰ ਫਾਦਰ ਨੇ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਲੜਕੀ ਦੀ ਕੋਈ ਪੈਰਵਾਈ ਨਹੀਂ ਕਰਾਂਗੇ। ਸੋ ਅੱਜ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇਸ ਗੱਲ ਤੇ ਆਪਾਂ ਅਖੀਰ ਤੱਕ ਕਾਇਮ ਰਹਿਣਾ, ਕਿਉਂਕਿ ਗੱਲ ਕਹਿ ਦੇਣੀ ਤੇ ਸਮਾਂ ਬੀਤਣ ਤੋਂ ਬਾਅਦ, ਕਿਉਂਕਿ ਇੱਕ ਸਾਲ ਬਾਅਦ ਲੋਕ ਸ਼ਾਇਦ ਇਸ ਗੱਲ ਨੂੰ ਹੌਲੀ-ਹੌਲੀ ਭੁੱਲ ਜਾਣ ਤੇ ਮੱਧਮ ਹੋ ਜੇ, ਲੇਕਿਨ ਅਸੀਂ ਖੜੇ ਆ ਗੁਰਵਿੰਦਰ ਸਿੰਘ ਨਾਲ। ਜੇ ਇਸ ਤਰ੍ਹਾਂ ਦੀ ਗੱਲ 'ਚ ਕੋਈ ਡਗਮਗਾਉਂਦੀ ਹੋਈ ਗੱਲ ਨਵੀਂ ਸਾਹਮਣੇ ਆਈ ਤੇ ਇਸ ਸਟੇਟਮੈਂਟ ਦੇ ਵਿਪਰੀਤ ਕੋਈ ਗੱਲ ਹੋਈ ਤਾਂ ਅਸੀਂ ਜਨਤਕ ਤੌਰ ਤੇ ਉਹਦੀ ਚਰਚਾ ਜ਼ਰੂਰ ਕਰਾਂਗੇ। ਪਰ ਜੇ ਪਰਿਵਾਰ ਨੇ ਗੱਲ ਕਹੀ ਹੈ ਕਿ ਅਸੀਂ ਧੀ ਦਾ ਕੋਈ ਪੈਰਵਾਈ ਨਹੀਂ ਕਰਨੀ, ਸੋ ਉਹਨਾਂ ਦਾ ਧੰਨਵਾਦ ਹੈ ਇਸ ਗੱਲ ਦਾ ਕਿ ਉਹਨਾਂ ਨੇ ਆਪਦੇ ਜਵਾਈ ਦੇ ਹੱਕ ਦੇ ਵਿੱਚ ਪਹਿਰਾ ਦਿੱਤਾ, ਬਜਾਏ ਕਿ ਆਪਦੀ ਵਿਗੜੀ ਹੋਈ ਜਿਹੜੀ ਲੜਕੀ ਹੈ ਉਹਦੇ ਹੱਕ 'ਚ ਪਹਿਰਾ ਦੇਣ ਤੋਂ।
ਸੋ ਜੁੜੇ ਰਹੋ Maluka TV ਦੇ ਨਾਲ, ਹੋਰ ਜਿਹੜੀ ਵੀ ਕੋਈ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਤੁਹਾਡੇ ਤੱਕ ਲੈ ਕੇ ਆਵਾਂਗੇ। ਕੋਸ਼ਿਸ਼ ਕਰਾਂਗੇ ਬੱਲੂਆਣੇ ਤੱਕ ਪਹੁੰਚਣ ਦੀ ਤੇ ਉਸ ਜਿਹੜਾ ਹੈਗਾਗਾ ਹਰਕਮਲ ਦੇ ਇਸੇ ਬੁਰੀ ਬਿਰਤੀ ਦਾ ਇਨਸਾਨ ਸੀ, ਉਹਦੀਆਂ ਪਰਤਾਂ ਖੋਲਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।